ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸਿੱਧੀ ਗੱਲ ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ sukhnaib singh sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਰਿਹਾ ਜੀ, ਅਜੇ ਕਨਸੋਈ ਨੇ ਜਾਂ ਕੋਈ ਪੁਖਤਾ ਜਾਣਕਾਰੀ ਆ ਗਈ?
ਖਬਰਾਂ ਨੇ ਜੀ, ਇੱਕ ਮੀਡੀਆ ਹਾਊਸ ਨੇ ਇਹ ਹਵਾਲਾ ਦਿੱਤਾ ਹੈ ਕਿ ਲਗਭਗ ਗੱਲਬਾਤ ਤੈਅ ਹੈ। ਦੇਖੋ, ਯਤਨ ਤਾਂ ਸਾਰੀਆਂ ਧਿਰਾਂ ਦੇ ਹੋ ਰਹੇ ਆ, ਦੇਖਿਆ ਇਹ ਜਾ ਰਿਹਾ ਕਿ ਇਸ ਦਾ ਫਾਇਦਾ ਹੋਣਾ ਜਾਂ ਨੁਕਸਾਨ। ਅਲਾਇੰਸ ਹੈ ਕਾਂਗਰਸ ਆਮ ਆਦਮੀ ਪਾਰਟੀ ਨਾਲ ਕਰਨ ਦੇ ਬਾਰੇ ਹਜੇ ਤੱਕ ਵੀ ਉਹਦੀਆਂ ਚਰਚਾਵਾਂ ਚੱਲਦੀਆਂ, ਹੋ ਸਕਦਾ ਹੋ ਵੀ ਜਾਵੇ, ਪਰ ਲੀਡਰ ਨਕਾਰ ਰਹੇ ਆ। ਇੱਧਰ ਆਮ ਆਦਮੀ ਪਾਰਟੀ ਦੀ ਥਾਂ ਤੇ ਜੇ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਦੀ ਗੱਲ ਕਰਨੀ ਹੋਵੇ ਤਾਂ ਇਹਨਾਂ ਦੇ ਜਿਹੜੇ ਲੀਡਰ ਹੈ ਉਹ ਦੱਬੀ ਦੀ ਆਵਾਜ਼ 'ਚ ਕਹਿੰਦੇ ਜੀ ਹਾਂ, ਹਜੇ ਕੁਛ ਨਹੀਂ ਕਹਿੰਦੇ, ਗੱਲ ਚੱਲ ਰਹੀ ਹੈ। ਹਾਲਾਂਕਿ ਸੁਨੀਲ ਜਾਖੜ ਹੋਰਾਂ ਦੀ ਗੱਲਬਾਤ ਆ ਜਿਹੜੀ ਉਹ ਕਈ ਦਿਨਾਂ ਦੇ ਸਾਹਮਣੇ ਆ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਵਕਾਲਤ ਕਰਤੀ ਸੀ, ਆਪਾਂ ਕੱਲ੍ਹ ਫਤਿਹ ਜੰਗ ਸਿੰਘ ਬਾਜਵਾ ਹੋਰਾਂ ਦੀ ਗੱਲ ਵੀ ਕੀਤੀ। ਤਾਂ ਜੇ ਇਹ ਗੱਠਜੋੜ ਹੋ ਜਾਂਦਾ ਹੈ, ਕਿਹੋ ਜਿਹਾ ਰਹੂਗਾ, ਇਹ ਗੱਲ ਜ਼ਰੂਰ ਦੇਖਣ ਵਾਲੀ ਹੈ। ਕੁਝ ਲੋਕ ਕਹਿੰਦੇ ਆ ਕਿ ਬੀਜੇਪੀ ਨੂੰ ਇਹਦਾ ਫਾਇਦਾ ਹੋਊ, ਅਕਾਲੀ ਦਲ ਨੂੰ ਨੁਕਸਾਨ ਹੋਊ। ਵੈਸੇ ਤਾਂ ਇਹ ਹੈ ਕਿ ਜਿਹੜਾ ਬੀਜੇਪੀ ਦਾ ਵੋਟ ਬੈਂਕ ਹੈ ਉਹ ਵੀ ਤਾਂ ਨਾਲ ਜੁੜੂਗਾ, ਜਿਹੜਾ ਅਕਾਲੀ ਦਲ ਦਾ ਆਪਦਾ ਉਹ ਵੀ ਨਾਲ ਜੁੜੂਗਾ, ਪਰ ਇਹ ਤੋਂ ਕਾਂਗਰਸ ਨੂੰ ਫਾਇਦਾ ਮਿਲਣ ਦੇ ਆਸਾਰ ਹੈ, ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲਣ ਦੇ ਆਸਾਰ ਹੈ ਕਿ ਕਿਸਾਨ ਹੈ ਜਿਹੜੇ ਉਹ ਇੱਕ ਵਾਰ ਨਾਰਾਜ਼ ਨੇ ਬੀਜੇਪੀ ਤੋਂ, ਤੇ ਜੇ ਅਕਾਲੀ ਦਲ ਉਹਨਾਂ ਦੇ ਨਾਲ ਸਮਝੌਤਾ ਕਰ ਲੈਂਦੇ ਤਾਂ ਅਗਲੇ ਕਹਿਣਗੇ ਕਿ ਤੁਸੀਂ ਉਦੋਂ ਵੀ ਡਰਾਮਾ ਕੀਤਾ ਤੇ ਹੁਣ ਫੇਰ। ਪਹਿਲਾਂ ਬੀਜੇਪੀ ਦੇ ਹੱਕ ਦੇ ਵਿੱਚ ਬੋਲੇ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ ਹੁੰਦੇ ਸੀ, ਉਦੋਂ ਉਹਨਾਂ ਨੇ ਸਿਫਤ ਕੀਤੀ ਕਿ ਕਾਨੂੰਨ ਵੀ ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਵੀ ਕਿਹਾ। ਜਦੋਂ ਹਰ ਪਾਸੇ ਵਿਰੋਧ ਹੋਣਾ ਸ਼ੁਰੂ ਹੋ ਗਿਆ, ਬਾਅਦ ਦੇ ਵਿੱਚ ਇਹਨਾਂ ਨੇ ਉਹਨਾਂ ਨਾਲੋਂ ਤੋੜ ਵਿਛੋੜਾ ਵੀ ਕੀਤਾ, ਅਹੁਦਾ ਵੀ ਛੱਡਿਆ। ਤਾਂ ਉਦੋਂ ਬਾਅਦ ਅਕਾਲੀ ਦਲ ਪੱਟਿਆ ਤਾਂ ਆਪ ਨਹੀਂ ਆਇਆ, ਇਲੈਕਸ਼ਨ ਹੋਈ, ਨਤੀਜੇ ਸਾਹਮਣੇ ਆ। ਸੋ ਤਾਂ ਕਰਕੇ ਹੁਣ ਬੇਸ਼ੱਕ ਹਜੇ ਤੱਕ ਗੱਲਬਾਤ ਚੱਲ ਰਹੀ ਹੈ ਔਰ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਅਕਾਲੀ ਦਲ ਦੀ ਹੋਣੀ ਹੈ, ਉਦੋਂ ਕਾਫੀ ਗੱਲਾਂ ਹੋਰ ਕਲੀਅਰ ਹੋਣ ਦੇ ਅਸਾਰ ਹੈ। ਕਿੰਨੀ ਗੱਲ ਕਲੀਅਰ ਹੋ ਜੂ ਉਦੋਂ ਤੱਕ 3 ਦਿਨ ਬਾਕੀ ਹੈ, ਅੱਜ ਵਾਲਾ ਬੇਸ਼ੱਕ ਨਿਕਲ ਗਿਆ, ਪਰ ਸਿਆਸਤ ਦੇ ਵਿੱਚ ਇੱਕ ਇੱਕ ਮਿੰਟ ਹੈ ਜਿਹੜਾ ਉਹ ਬਦਲਾਅ ਦਾ ਹੁੰਦਾ। ਰਿਮੋਟ ਤੋਂ ਪਹਿਲਾਂ ਸਿਆਸੀ ਲੋਕ ਬਿਆਨ ਬਦਲਦੇ ਆ, ਪਾਰਟੀਆਂ ਬਦਲ ਜਾਂਦੀਆਂ, ਹੋਰ ਬਥੇਰਾ ਕੁਝ ਬਦਲ ਜਾਂਦਾ, ਤੇਵਰ ਬਦਲ ਜਾਂਦੇ ਆ। ਉਹ ਕਹਿੰਦਾ ਨਹੀਂ ਕੁੜੀ ਰਿਮੋਟ ਵਾਲੀ ਯਾਰ ਚੈਨਲਾਂ ਦੇ ਵਾਂਗ ਬਦਲਾਵੇਂ, ਉਹ ਸਿਆਸੀ ਲੋਕਾਂ ਦੇ ਵਾਸਤੇ ਹੀ ਹੋਊਗਾ। ਸੋ ਉਦੋਂ ਵੱਧ ਇਹ ਯਾਰੀਆਂ ਦੋਸਤੀਆਂ ਜਿਹੜੀਆਂ ਤੇਜ਼ੀ ਨਾਲ ਬਦਲਦੀਆਂ। ਤਾਂ ਰਾਓ ਸਾਹਿਬ, ਇੱਥੋਂ ਫਿਰ ਚਾਂਸਸ ਲੱਗਦੇ ਆ ਕਿ ਕੁਝ ਵੀ ਹੋ ਸਕਦਾ, ਪਰ ਹਜੇ ਸਾਰੀਆਂ ਧਿਰਾਂ ਆਪਦੇ ਪੈਰ ਬੋਚ-ਬੋਚ ਕੇ ਰੱਖ ਰਹੀਆਂ। ਸਿਆਸਤ ਦੇ ਵਿੱਚ ਜੇ ਹੁਣ ਗੱਲ ਕਰਨੀ ਹੋਵੇ ਤਾਂ ਮਾਹੌਲ ਹੈ, ਬੇਸ਼ੱਕ ਹਜੇ ਭਖਿਆ ਨਹੀਂ, ਪਰ ਦਿਨੋਂ ਦਿਨ ਪਾਰਾ ਹੁਣ ਵੱਧਦਾ ਜਾਣਾ। ਬੇਸ਼ੱਕ ਸਾਡੇ ਕੋਲੇ ਆਖਰੀ ਦੌਰ ਹੈ। ਔਰ ਇਹਦੇ ਨਾਲ ਜੁੜੀ ਇੱਕ ਗੱਲ ਹੋਰ ਪੁਖਤਾ ਸਬੂਤਾਂ ਤੇ ਸੋਰਸਸ ਦੇ ਰਾਹੀਂ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਆਖਰੀ ਗੇੜ ਦੀਆਂ ਚੋਣਾਂ ਵੀ ਤਾਂ ਹੀ ਰੱਖੀਆਂ ਗਈਆਂ ਕਿ ਜਿਹੜਾ ਅਲਾਇੰਸ ਹੈ ਉਹ ਹੋਊਗਾ, ਜਿਹੜੇ ਨੈਸ਼ਨਲ ਪੱਧਰ ਦੇ ਬੀਜੇਪੀ ਦੇ ਲੀਡਰ ਹੋਣਗੇ ਉਹ ਉਧਰੋਂ ਫ੍ਰੀ ਹੋ ਕੇ ਫਿਰ ਪੰਜਾਬ 'ਚ ਵੀ ਆ ਜਾਣਗੇ। ਹਿਮਾਚਲ ਦੀਆਂ 4 ਸੀਟਾਂ ਦੀ ਵੀ VOTING ਉਸੇ ਦਿਨ ਹੈ ਤੇ ਚੰਡੀਗੜ੍ਹ ਵਾਲੀ ਇੱਕ ਸੀਟ ਦੀ ਵੀ ਹੈ। 18 ਸੀਟਾਂ ਦੀ VOTING 1 ਜੂਨ ਨੂੰ ਹੋਣੀ ਹੈ। ਉਧਰ ਧਿਆਨ ਕੇਂਦਰਿਤ ਕਰਕੇ ਕਹਿੰਦੇ ਉਸੇ ਤਰੀਕੇ ਨਾਲ ਰੱਖਿਆ ਗਿਆ। ਹੋ ਸਕਦਾ ਇਹ ਗੱਲ ਸਹੀ ਹੋਵੇ।
ਸਿੱਧੂ ਸਾਹਿਬ, 15 ਕੁ ਦਿਨ ਪਹਿਲਾਂ ਜੇ ਆਪਾਂ ਦੇਖੀਏ ਕਿਸਾਨ ਅੰਦੋਲਨ ਪੂਰਾ ਭਖਿਆ ਹੋਇਆ ਸੀ, ਉਸ ਤੋਂ ਬਾਅਦ ਕਿਸਾਨ ਸ਼ੁਭਕਰਨ ਸ਼ਹੀਦ ਹੋਣ ਕਰਕੇ ਕੁਝ ਜ਼ਿਆਦਾ ਗਰਮਾ ਗਿਆ। ਇਹ ਗੱਠਜੋੜ ਇਸੇ ਕਰਕੇ ਤਾਂ ਨਹੀਂ ਲੇਟ ਕੀਤਾ ਜਾ ਰਿਹਾ? ਜਿਵੇਂ ਹੁਣ ਸੋਸ਼ਲ ਮੀਡੀਆ ਤੇ ਵੀ ਕਿਸਾਨ ਅੰਦੋਲਨ ਦੀ ਉਨੀ ਕੋਈ ਜ਼ਿਆਦਾ ਗੱਲ ਨਹੀਂ ਹੋ ਰਹੀ ਤੇ ਹੌਲੀ ਹੌਲੀ ਜਿਵੇਂ ਤੁਸੀਂ ਕਹਿੰਦੇ ਵੀ ਆਖਰੀ ਗੇੜ 'ਚ ਰੱਖੀਆਂ ਗਈਆਂ ਨੇ, ਇਹ ਚੀਜ਼ ਦਾ ਵੀ ਹੋ ਸਕਦਾ ਵੀ ਗੱਠਜੋੜ ਹੋਊਗਾ, ਕੁਛ ਨਾ ਕੁਛ ਖਬਰਾਂ ਆਉਣ ਲੱਗ ਜਾਣਗੀਆਂ, ਉੱਧਰ ਚੋਣਾਂ ਦੀਆਂ ਆਉਣ ਲੱਗ ਜਾਣਗੀਆਂ ਤੇ ਕਿਸਾਨ ਅੰਦੋਲਨ ਥੋੜਾ ਪਿੱਛੇ ਰਹਿ ਜਾਊਗਾ, ਇਸ ਕਰਕੇ ਵੀ ਲੇਟ ਕੀਤਾ ਜਾ ਰਿਹਾ ਜੀ ਇਹ?
ਇਹ ਤਾਂ ਗੱਲਾਂ ਤੇ ਦੋਸ਼ ਹੈ ਜਿਹੜੇ ਕਿਸਾਨ ਅੰਦੋਲਨ ਨੂੰ ਹੁਣ ਚਲਾ ਰਹੇ ਦੋ ਆਗੂ ਹੈ, ਉਹਨਾਂ ਦੇ ਬਾਰੇ ਵੀ ਚੱਲਦੀਆਂ ਜੀ। ਉਹਨਾਂ ਦੇ ਬਾਰੇ ਕੁਛ ਕੁ ਗੱਲਾਂ ਸੋਸ਼ਲ ਮੀਡੀਆ ਤੇ ਘੁੰਮਦੀਆਂ ਕਿ ਇਹਨਾਂ ਦਾ ਤਾਂ ਸਾਰਾ ਜਿਹੜਾ ਯਤਨ ਹੈ ਉਹ ਐਨਰਜੀ ਨੂੰ ਇੱਧਰ ਉੱਧਰ ਕਰਨ ਤੇ ਹੀ ਲੱਗਿਆ ਹੋਇਆ। ਪੰਜਾਬ ਦੇ ਵਿੱਚ ਕੋਈ ਧਿਰ ਦੁਬਾਰਾ ਕਿਸਾਨਾਂ ਦੇ ਉੱਤੇ ਯਕੀਨ ਨਾ ਕਰ ਲਏ ਕਹਿੰਦੇ, ਤਾਂ ਕਰਕੇ ਵੀ ਇਹ ਗੱਲ ਕਿੰਨੀ ਸਹੀ ਹੈ ਇਹ ਤਾਂ ਉਹ ਜਾਣਦੇ ਆ ਜਾਂ ਦੋਸ਼ ਲਾਉਣ ਵਾਲੇ ਜਾਣਦੇ ਆ। ਆਪਾਂ ਸਾਰੇ ਫੈਕਟਸ ਦੇ ਉੱਤੇ ਗੱਲ ਕਰ ਸਕਦੇ ਹਾਂ। ਤਾਂ ਬਿਨਾਂ ਸ਼ੱਕ ਹੁਣ ਬੇਸ਼ੱਕ ਕੁਛ ਧੜੇ, ਕੁਛ ਯੂਨੀਅਨ ਦੇ ਗਰੁੱਪ, ਸਾਰੇ ਨਹੀਂ, ਉਹ ਸ਼ੁਭਕਰਨ ਹੋਰਾਂ ਦੀਆਂ ਅਸਥੀਆਂ ਚੱਕ ਕੇ ਹਰਿਆਣੇ ਦੇ ਕੁਝ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਆ। ਉੱਥੇ ਉਹ ਯਤਨ ਕਰ ਰਹੇ ਆ ਦੱਸਣ ਦਾ, 30 ਤਰੀਕ ਤੱਕ ਉਹਨਾਂ ਦਾ ਇਹੀ ਸਿਸਟਮ ਚੱਲੂਗਾ। ਪਰ ਗੱਲ ਇਹੀ ਹੈ ਕਿ ਹੰਗਾਰਾ ਹੁਣ ਮਿਲ ਨਹੀਂ ਰਿਹਾ। ਜਿਹੋ ਜਿਹੀ ਗੱਲ ਉਦੋਂ ਬਣ ਗਈ ਸੀ, ਉਦੋਂ ਬਾਅਦ ਬਣੀ ਨਹੀਂ ਤੇ ਬਣਦੇ ਅਸਾਰ ਵੀ ਨਹੀਂ। ਦੂਜਾ ਰਾਓ ਸਾਹਿਬ, ਇਹ ਵੀ ਗੱਲ ਹੈ ਕਿ ਉਹੀ ਆਗੂ ਜਿਹੜੇ ਕਹਿੰਦੇ ਸੀ ਬਾਰਡਰ ਟੱਪਾਂਗੇ, ਫਿਰ ਕਰੀ ਜਾਂਦੇ ਸੀ ਸ਼ਾਂਤਮਈ ਬੈਠਾਂਗੇ, ਅਸੀਂ ਕੁਛ ਉਹ ਨਹੀਂ ਕਰਨਾ। ਤਾਂ ਸਵਾਲ ਫਿਰ ਉਹਦੀ ਖੜੇ ਹੋਣ ਲੱਗ ਗਏ ਸੀ ਕਿ ਫਿਰ ਪੁੱਤ ਹੀ ਮਰਵਾਉਣੇ ਸੀ ਜਾਂ ਦੂਜੇ ਜ਼ਖਮੀ ਕਰਾਉਣੇ ਸੀ। ਇਹੀ ਗੱਲ ਹੈ, ਤੁਸੀਂ ਜਿਹੜੇ ਉੱਥੇ ਪ੍ਰਦਰਸ਼ਨ ਦੇ ਵਿੱਚ ਸੀ, ਆਗੂ ਸੀਗੇ, ਉਹ ਆਪਦੇ ਵਲੰਟੀਅਰਸ ਨੂੰ ਦੱਸਦੇ ਜਿਹੜੇ ਉੱਥੇ ਭਾਵੁਕ ਕਿਸਮ ਦੇ ਲੋਕ ਗਏ ਹੋਏ ਸੀ, ਕਿਉਂਕਿ ਜਜ਼ਬਾਤੀ ਕਿਸਮ ਦੇ ਲੋਕ ਆ, ਨੁਕਸਾਨ ਉਹ ਵੱਧ ਖਾਂਦੇ ਹੁੰਦੇ ਆ। ਸਿਆਸੀ ਲੋਕਾਂ ਨੂੰ ਤਾਂ ਪਤਾ ਹੁੰਦਾ, ਜਾਂ ਜਿਹੜੀਆਂ ਇਹ ਜਥੇਬੰਦੀਆਂ ਨਾਲ ਸੰਬੰਧਿਤ ਹੈ ਕਿ ਆਪਾਂ ਕੀ ਕਰਨਾ ਤੇ ਕਦੋਂ ਕਰਨਾ ਤੇ ਕਦੋਂ ਨਹੀਂ ਕਰਨਾ।
ਬਿਲਕੁਲ।
ਤਾਂ ਕਰਕੇ ਉਹਨਾਂ ਨੂੰ ਉਦੋਂ ਦੱਸਿਆ ਜਾਂਦਾ, ਫਿਰ ਤਾਂ ਕੁਝ ਵੀ ਹੋਣ ਦੇ ਅਸਾਰ ਨਹੀਂ ਸੀਗੇ, ਨਾ ਸ਼ੁਭਕਰਨ ਦੀ ਮੌਤ ਹੁੰਦੀ ਨਾ ਕੋਈ ਹੋਰ ਹੁੰਦਾ। ਕਹਾਣੀ ਹੁਣ ਹੋਰ ਪਾਸੇ ਨੂੰ ਚੱਲ ਗਈ ਹੈ, ਕਿਸਾਨ ਅੰਦੋਲਨ ਦੀਆਂ ਖਬਰਾਂ ਰੁਲ ਕੇ ਰਹਿ ਗਈਆਂ। ਗੱਲ ਤੁਹਾਡੀ ਦਰੁਸਤ ਹੈ ਔਰ ਇਹਦਾ ਕਾਰਨ ਬਿਲਕੁਲ ਤੁਹਾਡੇ ਵਾਲਾ ਸਪਸ਼ਟ ਵੀ ਹੈ ਕਿ ਜੇ ਲੇਟ ਹੋ ਰਿਹਾ ਤਾਂ ਵੀ ਕੀਤਾ ਜਾ ਰਿਹਾ ਹੋਣਾ ਕਿ ਇਹ ਸੇਕ ਹੈ ਜਿਹੜਾ ਥੋੜਾ ਜਿਹਾ ਘੱਟ ਜਾਵੇ।
ਉਧਰ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, ਉਹਨਾਂ ਦਾ NSA ਹੋਰ ਵਧਾ ਦਿੱਤਾ ਗਿਆ ਜੀ।
ਖਬਰ ਹੈ ਜੀ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਉਹ ਹੁਣ ਉਹਨਾਂ ਦੇ ਉੱਤੇ ਲਾ ਦਿੱਤਾ ਗਿਆ। ਕੱਲ੍ਹ ਦੀ ਤਰੀਕ ਸੀ, ਪਰਸੋਂ ਦੀ, 1 ਸਾਲ ਹੋ ਗਿਆ ਕਿ ਉਹਨਾਂ ਦੇ ਕੁਝ ਸਾਥੀ ਉਸ ਦਿਨ ਫੜੇ ਗਏ ਸੀ ਜਦੋਂ ਰੇਡ ਹੋਈ ਸੀ ਤੇ ਅੰਮ੍ਰਿਤਪਾਲ ਤੇ ਉਹਨਾਂ ਦੇ ਕੁਝ ਸਾਥੀ ਉੱਥੋਂ ਨਿਕਲ ਗਏ ਸੀ। ਉਦੋਂ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਸੀ ਕਿ ਕਿਸੇ ਪੁਲਿਸ ਅਧਿਕਾਰੀ ਨੇ ਹੀ ਜਾਂ ਕਿਸੇ ਖੁਫੀਆ ਏਜੰਸੀ ਦੇ ਬੰਦੇ ਨੇ ਅੰਮ੍ਰਿਤਪਾਲ ਜਾਂ ਉਹਦੇ ਸਾਥੀਆਂ ਨੂੰ ਕਿਹਾ ਕਿ ਤੁਹਾਡੇ ਤੇ ਰੇਡ ਹੋ ਰਹੀ ਹੈ, ਉਹ ਨਿਕਲੇ।
ਤਾਂ ਫਿਰ ਜਿਹੜਾ ਜਜ਼ਬਾ ਲੈ ਕੇ ਅੰਮ੍ਰਿਤਪਾਲ ਸਿੰਘ ਆਏ ਸੀਗੇ, ਉਸ ਦੇ ਬਾਰੇ ਇਹੀ ਚਰਚਾਵਾਂ ਚੱਲੀਆਂ ਕਿ ਜੀ ਜਿਹੜਾ ਇਹ ਯਤਨ ਹੋ ਰਹੇ ਆ ਨਾ, ਜਾਂ ਅੰਮ੍ਰਿਤਪਾਲ ਨੂੰ ਫੜਿਆ ਨਹੀਂ ਜਾ ਰਿਹਾ, ਭਜਾਇਆ ਜਾ ਰਿਹਾ ਜਾਂ ਉਹਨੂੰ ਮੌਕੇ ਮਿਲ ਰਹੇ ਆ, ਇਹ ਵੀ ਉਹਨਾਂ ਦਾ ਜਿਹੜਾ ਅਕਸ ਲੋਕਾਂ ਦੇ ਵਿੱਚ ਬਣਿਆ ਸੀ ਕੁਛ ਧਿਰਾਂ ਦੇ ਵਿੱਚ, ਕਿਉਂਕਿ ਕੁਛ ਕੁ ਉਹਨਾਂ ਦੇ ਸਮਰਥਕ ਸੀਗੇ ਜਿਹੜੇ ਸਰਗਰਮ ਸੀ, ਵੀ ਉਹਨਾਂ ਦੇ ਮਨਾਂ ਦੇ ਵਿੱਚੋਂ ਉਹ ਆਧਾਰ ਨੂੰ ਖਤਮ ਕਰਨ ਦਾ ਯਤਨ ਹੈ, ਕਿਉਂਕਿ ਅਗਲੇ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਹਦੀ ਚਾਲ ਦਾ ਸ਼ਿਕਾਰ ਹੋ ਰਹੇ ਹਾਂ। ਇਹੋ ਜਿਹੀਆਂ ਗੱਲਾਂ ਚੱਲਦੀਆਂ ਸੀ। ਚਲੋ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੋ ਗਈ। ਫਿਰ ਇੱਕ ਹੋਰ ਗੱਲ ਚੱਲੀ ਕਿ ਜੀ ਇਹ ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ, ਕਿ ਉਹਦੀ ਬਾਡੀ ਲੈਂਗੁਏਜ ਨੂੰ ਲੈ ਕੇ ਵੀ ਗੱਲਾਂ ਚੱਲੀਆਂ ਕਿ ਬੋਲ ਕਿਵੇਂ ਰਹੇ ਨੇ, ਕਿੱਥੇ ਕਿਵੇਂ, ਕਈ ਗੱਲਾਂ। ਅਚਨਚੇਤ ਪਿੰਡ ਰੋਡੇ ਦੇ ਵਿੱਚੋਂ, ਉਹ ਗੁਰੂ ਘਰ ਦੇ ਵਿੱਚੋਂ ਉਹ ਕਹਿੰਦੇ ਆਤਮ ਸਮਰਪਣ ਕੀਤਾ। ਪੁਲਿਸ ਦਾ ਕਹਿਣਾ ਸੀ ਕਿ ਉੱਥੇ ਰੇਡ ਹੋਈ ਹੈ, ਕੁਛ ਹੋਰ ਫੈਕਟਸ ਵੀ ਸੀ। ਚਲੋ ਉਹ ਪੁਲਿਸ ਦੇ ਹੱਥ ਆ ਜਾਂਦੇ ਆ, ਕਿਹਦੇ ਰਾਹੀਂ ਆਉਂਦੇ ਆ, ਕਿਵੇਂ ਆਉਂਦੇ ਆ, ਉਹ ਚਰਚਾ ਅੱਡ ਚੱਲਦੀ ਰਹੀ। ਹੁਣ ਉਦੋਂ ਬਾਅਦ ਦੇ ਵਿੱਚ ਉਹ ਤੇ ਉਹਨਾਂ ਦੇ ਸਾਥੀ ਜਿਹੜੇ 10 ਯਤਨ ਵਾਰ-ਵਾਰ ਕਰਦੇ ਆ ਕਿ ਜ਼ਮਾਨਤ ਮਿਲੇ, ਜ਼ਮਾਨਤ ਨਹੀਂ ਮਿਲ ਰਹੀ। ਫਿਰ ਅਗਲੀਆਂ ਕੋਸ਼ਿਸ਼ਾਂ ਕੀਤੀਆਂ ਕਿ ਜ਼ਮਾਨਤ ਦੀ ਥਾਵੇਂ ਇਹ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਜੇਲ੍ਹ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇ। ਹੁਣ ਉਹਨਾਂ ਦੇ ਜਿਹੜਾ ਕੇਸ ਪੈ ਗਿਆ ਬੀਤੇ ਦਿਨਾਂ ਦੇ ਵਿੱਚ ਕਿ ਇਲੈਕਟ੍ਰੋਨਿਕ ਡਿਵਾਈਸਸ, ਮੋਬਾਈਲ ਫੋਨ ਜਾਂ ਕੁਝ ਹੋਰ ਆ, ਉਹਨਾਂ ਤੋਂ ਫੜਿਆ ਗਿਆ। ਉਹ ਸਾਰੀਆਂ ਚਰਚਾਵਾਂ ਦੇ ਵਿੱਚ ਜੇਲਰ ਦੇ ਉੱਤੇ ਵੀ ਕੇਸ ਹੋ ਗਿਆ, ਉਹਨਾਂ ਨੇ ਭੁੱਖ ਹੜਤਾਲ ਕੀਤੀ। ਹਜੇ ਅੱਜ ਇਹ ਪੁਸ਼ਟੀ ਨਹੀਂ ਹੋਈ ਕਿ ਉਹਨਾਂ ਨੇ ਭੁੱਖ ਹੜਤਾਲ ਤੋੜੀ ਜਾਂ ਨਹੀਂ। ਕੱਲ੍ਹ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਮਾਤਾ ਜੀ ਜਾਂ ਪਰਿਵਾਰ ਦੇ ਹੋਰ ਮੈਂਬਰ ਸੀ, ਉਹਨਾਂ ਨੇ ਭੁੱਖ ਹੜਤਾਲ ਪੰਜਾਬ ਦੇ ਵਿੱਚ ਅੰਮ੍ਰਿਤਸਰ 'ਚ ਖਤਮ ਕਰਤੀ, ਜਦੋਂ ਦਰਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਬਣਾਈ ਹੋਈ ਕਮੇਟੀ ਦੇ ਰਾਹੀਂ ਉਹਨਾਂ ਨੂੰ ਫਰਮਾਨ ਪਹੁੰਚਿਆ ਕਿ ਭੁੱਖ ਹੜਤਾਲ ਖਤਮ ਕਰੋ, ਸੰਘਰਸ਼ ਤੇ ਧਰਨਾ ਤੁਹਾਡਾ ਚੱਲਦਾ ਰਹੂਗਾ। ਤਾਂ ਹੁਣ ਉਹ ਪਰਿਵਾਰ ਨੇ ਇੱਕ ਹੋਰ ਮੰਗ ਵੀ ਕੀਤੀ ਕਿ ਜੀ 5 ਮੈਂਬਰੀ ਕਮੇਟੀ ਜਥੇਦਾਰ ਅਕਾਲ ਤਖਤ ਉੱਥੇ ਭੇਜਣ, ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੀ ਭੁੱਖ ਹੜਤਾਲ ਵੀ ਖਤਮ ਕਰਾਈ ਜਾ ਸਕੇ। ਉਹ ਹੋ ਸਕਦਾ ਅੱਜ ਪਹੁੰਚ ਜੇ ਜਾਂ ਅਗਲੀ ਬਿਉਂਤ ਉਹ ਆਪਾਂ ਨੂੰ ਖਬਰਾਂ ਆ ਜਾਣਗੀਆਂ, ਪਤਾ ਲੱਗ ਜੂ। ਇਧਰੋਂ ਆਹ ਜਿਹੜੀ ਨਵੀਂ ਗੱਲ ਆ ਗਈ ਕਿ ਜਿਹੜਾ NSA ਲਾਇਆ ਗਿਆ ਸੀ, ਇਹਨੂੰ ਨਵੇਂ ਸਿਰਿਓਂ ਲਾਇਆ ਗਿਆ। ਵੈਸੇ ਤਾਂ ਇਹ ਹੈ ਕਿ ਬਹੁਤ ਚਿਰ ਹੋ ਗਿਆ ਸੀ ਉਹ ਬੰਦਿਆਂ ਨੂੰ ਜੇਲ੍ਹ ਦੇ ਵਿੱਚ। ਜੇ ਆਪਾਂ ਇਹਨਾਂ ਨੂੰ ਇਹ ਵੀ ਆਖੀਏ ਕਿ ਉਹਨਾਂ ਦਾ ਜ਼ੁਲਮ ਬਹੁਤ ਵੱਡਾ, ਜਿਹੜਾ ਜੁਰਮ ਵੱਡਾ ਹੈ, ਤਾਂ ਉਹਨਾਂ ਤੇ ਜੋ ਜ਼ੁਲਮ ਹੋਇਆ ਉਹ ਵੀ ਥੋੜ੍ਹਾ ਨਹੀਂ, ਸਾਲ ਹੋ ਗਿਆ ਜਾਂ ਕਿਸੇ ਨੂੰ 11 ਮਹੀਨੇ ਹੋ ਗਏ ਹੋਣਗੇ, ਉਹ ਜੇਲ੍ਹ ਦੇ ਵਿੱਚ ਨੇ। ਕੇਸ ਆ ਹਜੇ ਪ੍ਰੋਪਰ ਜਿਹੜੇ ਤਰੀਕੇ ਨਾਲ ਚੱਲਣਾ ਸੀ ਉਵੇਂ ਸਰਗਰਮੀ ਨਾਲ ਚੱਲਿਆ ਨਹੀਂ। ਬਿਆਨਬਾਜ਼ੀ ਹੈ ਜਿਹੜੀ ਉਹ ਹੋ ਰਹੀ ਹੈ। ਕੁਝ ਲੋਕ ਕਹਿੰਦੇ ਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉਸ ਵੇਲੇ ਸਰਗਰਮ ਕੀਤਾ ਗਿਆ ਜਦੋਂ ਕਿਸਾਨ ਅੰਦੋਲਨ ਸੀ, ਹੁਣ ਉਹਨਾਂ ਦੇ ਨਾਲ ਇਹਨਾਂ ਦੀਆਂ ਚਰਚਾਵਾਂ ਚੱਲਣ ਲੱਗੀਆਂ। ਜਿਵੇਂ ਵੀ ਹੋਵੇ, ਮਤਲਬ ਜੇ ਉਹਨਾਂ ਨੇ ਜੁਰਮ ਵੀ ਕੀਤਾ ਆਪਾਂ ਮੰਨਦੇ ਹਾਂ, ਤਾਂ ਜੁਰਮ ਦੇ ਤਹਿਤ ਫਿਰ ਇਹ ਕਾਰਵਾਈ ਅਗਲੀ ਚੱਲੇ। ਹੁਣ ਕੁਝ ਲੋਕ ਫਿਰ ਅਗਲੀ ਗੱਲ ਚੱਲ ਪਈ ਕਿ ਅੰਮ੍ਰਿਤਪਾਲ ਸਿੰਘ ਹੋਰੇ ਜਿਵੇਂ ਗੱਲਾਂ ਕਰਦੇ ਸੀਗੇ, ਹੁਣ ਸਾਰਾ ਕੁਝ ਉਵੇਂ ਬਦਲਿਆ ਨਜ਼ਰ ਆਉਂਦਾ। ਹੁਣ ਉਹ ਪੰਜਾਬ ਦੇ ਵਿੱਚ ਤਬਦੀਲ ਹੋਣ ਦੇ ਵਾਸਤੇ ਵੀ ਹੜਤਾਲਾਂ ਕਰੀ ਜਾਂਦੇ। ਇਹ ਤੋਂ ਪਹਿਲਾਂ ਤਾਂ ਕੁਛ ਕੁ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਸਜ਼ਾਵਾਂ ਹੋਈਆਂ ਵੀ ਨੇ, ਉਹ ਪੰਜਾਬ ਤੋਂ ਬਾਹਰ ਬਹੁਤੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਕਦੇ ਇਹੋ ਜਿਹੀ ਮੰਗ ਨਹੀਂ ਕੀਤੀ। ਤਾਂ ਕਰਕੇ ਇਹ ਕਈ ਗੱਲਾਂ ਦਾ ਭੰਬਲ ਭੂਸਾ। ਤੇ ਦੂਸਰੀ ਗੱਲ ਇਹ ਹੈ ਕਿ ਉਹਨਾਂ ਦੇ ਜਿਹੜੇ ਸਾਥੀ ਹੈ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜਾ NSA ਲਾਇਆ ਗਿਆ ਉਸ ਨੂੰ ਚੁਣੌਤੀ ਵੀ ਦਿੱਤੀ ਹੈ।
ਸਿੱਧੂ ਸਾਹਿਬ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਸਿਆਸਤ 'ਚ ਬਦਲਾਅ ਆਉਂਦੇ ਰਹਿੰਦੇ ਨੇ, ਸਿਆਸਤ ਬਦਲਾਅ ਵੀ ਆਉਂਦੇ ਰਹਿੰਦੇ ਨੇ ਤੇ ਲੋਕਾਂ ਦੇ ਜੀਵਨ 'ਚ ਵੀ, ਕਰੀਅਰ 'ਚ ਵੀ ਬਦਲਾਅ ਆ ਜਾਂਦੇ ਨੇ। ਇਹਦੇ ਨਾਲ ਉਧਰ ਤੁਸੀਂ ਦੇਖੋ, ਨਵਜੋਤ ਸਿੰਘ ਸਿੱਧੂ ਹੁਣ ਤੱਕ ਸਿਆਸਤ 'ਚ ਸੀਗੇ, ਉਧਰੋਂ ਖਬਰਾਂ ਆ ਰਹੀਆਂ ਨੇ ਵੀ ਉਹ ਸਿਆਸਤ ਛੱਡ ਕੇ ਕ੍ਰਿਕਟ ਦੀ ਕਮੈਂਟਰੀ 'ਚ ਜਾ ਸਕਦੇ ਨੇ। ਤੇ ਉਧਰ ਕਰਮਜੀਤ ਅਨਮੋਲ ਹੁਣ ਤੱਕ ਫਿਲਮੀ ਅਦਾਕਾਰ ਸੀ, ਉਹਨਾਂ ਨੂੰ ਲੋਕਾਂ ਨੂੰ ਕਹਿਣਾ ਪੈ ਰਿਹਾ, ਪਹਿਲਾਂ ਹੀ ਕਹਿੰਦੇ ਮੈਂ ਤੁਹਾਨੂੰ ਇਹ ਲੋੜ ਨਹੀਂ ਪਊਗੀ ਕਿ ਕੱਲ੍ਹ ਨੂੰ ਤੁਸੀਂ ਪੋਸਟਰ ਲਾਓ ਵੀ ਕਰਮਜੀਤ ਅਨਮੋਲ ਗੁੰਮਸ਼ੁਦਾ ਹੋ ਗਿਆ। ਤੇ ਇਹ ਮਤਲਬ ਉਹ ਪੂਰੀ ਸਿਆਸਤ 'ਚ ਆ ਜਾਣਗੇ ਉਹ ਤੋਂ ਬਾਅਦ ਆਪਣੀ ਅਦਾਕਾਰੀ ਛੱਡ ਕੇ। ਤੇ ਨਵਜੋਤ ਸਿੰਘ ਸਿੱਧੂ ਦੀਆਂ ਖਬਰਾਂ ਆ ਰਹੀਆਂ ਨੇ ਕਿ ਉਹ ਸਿਆਸਤ ਛੱਡ ਸਕਦੇ ਨੇ ਤੇ ਉਧਰ ਕਮੈਂਟਰੀ 'ਚ ਫੇਰ ਜਾ ਸਕਦੇ ਨੇ ਦੁਬਾਰਾ ਜੀ।
ਜਿਹੜੇ ਤਾਂ ਕਰਮਜੀਤ ਅਨਮੋਲ ਹੋਰਾਂ ਦੀ ਗੱਲ ਹੈ, ਇਹ ਤਾਂ ਕਿਉਂਕਿ ਉਹਨਾਂ ਦੇ ਹਜੇ ਤਾਂ ਹੱਥ ਪੱਲੇ ਕੁਛ ਨਹੀਂ, ਨਾ ਕੁਰਸੀ ਹੈ, ਇਕੱਲੀ ਟਿਕਟ ਹੈ। ਹਜੇ ਤਾਂ ਚੋਣ ਨਿਸ਼ਾਨ ਵੀ ਅਫੀਸ਼ੀਅਲੀ ਉਦੋਂ ਡਿਕਲੇਅਰ ਹੋਣਗੇ ਨਾ ਜਦੋਂ ਕਾਗਜ਼ ਭਰੇ ਗਏ, ਉਦੋਂ ਹੀ ਆਪਾਂ ਕਹਾਂਗੇ ਕਿ ਇਹ ਭਾਈ ਹੁਣ ਉਮੀਦਵਾਰ ਹੈ, ਹਜੇ ਤੱਕ ਤਾਂ ਸਰਗਰਮ ਹੈ। ਚਲੋ ਊਂ ਤਾਂ ਵੈਸੇ ਇਹੀ ਹੈ ਕਿ ਜਦੋਂ ਕੋਈ ਇਹੋ ਜਿਹੇ ਬੰਦੇ ਨੂੰ ਲਿਆਂਦਾ ਜਾਂਦਾ, ਉਹਦੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕੀਤੀਆਂ ਜਾਂਦੀਆਂ। ਜਿਹੜੇ ਆਜ਼ਾਦ ਉਮੀਦਵਾਰ ਵਗੈਰਾ ਹੁੰਦੇ ਆ, ਉਹਨਾਂ ਦੇ ਕਾਗਜ਼ ਤੱਕ ਰੱਦ ਰੁੱਦ ਹੋ ਜਾਂਦੇ ਜਾਂ ਕਰਵਾ ਦਿੱਤੇ ਜਾਂਦੇ ਆ। ਤਾਂ ਉਹ ਹੁਣ ਜਿਵੇਂ ਤੁਹਾਡੇ ਵਾਲੀ ਗੱਲ ਹੈ ਕਿ ਪਹਿਲੀ ਕੋਈ ਇੱਕ ਮੀਟਿੰਗ ਉਹਨਾਂ ਨੇ ਕੀਤੀ, ਉੱਥੇ ਇਹੀ ਕਹਿਣਾ ਪਿਆ ਕਿ ਮੈਂ ਹੋਰ ਕਲਾਕਾਰਾਂ ਵਾਂਗੂ ਨਹੀਂ, ਮੈਂ ਫਿਲਮਾਂ ਨੂੰ ਨਹੀਂ ਪਿਆਰ ਕਰੂੰਗਾ, ਸੂਬੇ ਨੂੰ ਪਿਆਰ ਕਰੂੰਗਾ, ਪੰਜਾਬ ਦੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰੂੰਗਾ, ਹੋਰ ਬਥੇਰੀਆਂ ਗੱਲਾਂ। ਵਧੀਆ। ਆਹ ਵੀ ਜਿਹੜੀ ਗੱਲ ਕਰਮਜੀਤ ਅਨਮੋਲ ਕਹਿੰਦੇ ਆ ਕਿ ਜੀ ਦੇਖੋ ਮੇਰੇ ਇਸ਼ਤਿਹਾਰ ਲਾਉਣ ਦੀ ਲੋੜ ਨਹੀਂ ਪੈਣੀ, ਹੋ ਸਕਦਾ ਭਾਈ ਇਹ ਤਾਂ ਨਾ ਲਾਉਣ ਦੀ ਲੋੜ ਪਵੇ, ਦੂਜਿਆਂ ਦੀ ਕਿਤੇ ਤੂੰ ਵੀ ਮੰਗ ਕਰਨ ਲੱਗ ਜਾਏ ਕਿ ਦੂਜੇ ਨਾਲੋਂ ਮੇਰੀ ਫੋਟੋ ਵੱਡੀ ਹੋਵੇ ਜਾਂ ਹੋਰ ਹੈ। ਤੁਸੀਂ ਇਸ ਹਲਕੇ 'ਚ ਦੋ ਕਲਾਕਾਰ ਹੋ ਜਾਓਗੇ ਜੇ ਜਿੱਤ ਗਏ, ਇੱਕ MLA Balkar Sidhu ਹੈ, ਇੱਕ ਤੁਸੀਂ ਹੋਗੇ। ਇਹ ਤਾਂ ਵੈਸੇ ਨਤੀਜਿਆਂ ਤੋਂ ਬਾਅਦ ਦੀ ਗੱਲ ਹੈ, ਇਹ ਤਾਂ ਖੈਰ ਆਪਾਂ 2.5 ਮਹੀਨੇ ਪਹਿਲਾਂ ਦੀਆਂ ਕਿਆਸ ਅਰਾਈਆਂ ਲਾ ਰਹੇ ਹਾਂ, ਪਰ ਗੱਲ ਇਹ ਹੈ ਕਿ ਤੁਸੀਂ ਪੰਜਾਬ ਦੇ ਵਾਸਤੇ ਕਿੰਨਾ ਸਟੈਂਡ ਲਓਗੇ, ਜਿਹੜੀ ਵੱਡੀ ਗੱਲ ਹੈ। ਹੁਣ ਬਹੁਤ ਸਾਰੇ ਮਸਲੇ ਆ ਪੰਜਾਬ ਦੇ ਵਿੱਚ, ਜਦੋਂ ਕਿਤੇ ਤਾਂ ਇਹ ਹੈ ਕਿ ਉਂਗਲਾਂ ਉੱਠਦੀਆਂ ਗਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਫਿਰ ਤਾਂ ਸਾਰੇ ਚੁੱਪ ਕਰ ਜਾਂਦੇ ਆ ਕੀ ਸਾਰਿਆਂ ਦੀ ਸਰਕਾਰ ਠੀਕ ਹੁੰਦੀ ਹੈ। ਜਦੋਂ ਵਿਰੋਧੀਆਂ ਦੇ ਉੱਤੇ ਨਿਸ਼ਾਨਾ ਲਾਉਣਾ ਹੈ, ਫਿਰ ਪੋਸਟਾਂ ਤੋਂ ਲੈ ਕੇ ਸਾਰੇ ਉਹ ਬੋਲਦੇ ਆ। ਬਹੁਤ ਸਾਰੇ ਮਸਲੇ ਹੁੰਦੇ ਆ ਪੰਜਾਬ ਦੇ, ਕਿਸਾਨਾਂ ਦੇ ਮਸਲੇ ਹੋ ਸਕਦੇ ਆ, ਕੋਈ ਹੋਰ ਹੋ ਸਕਦੇ ਆ। ਈਵਨ ਕਿ ਮੈਨੂੰ ਤਾਂ ਇਹ ਵੀ ਬੜਾ ਦੁੱਖ ਲੱਗਦਾ ਜਦੋਂ ਪੰਜਾਬ ਨੂੰ ਇਹ ਗੱਲ ਆਖੀ ਜਾਂਦੀ ਹੈ ਕਿ ਪੋਲਿਊਸ਼ਨ ਹੈ ਪੰਜਾਬ ਤੋਂ ਪਹੁੰਚਦਾ ਚੰਡੀਗੜ੍ਹ, ਤਾਂ ਪੰਜਾਬ ਦਾ ਕੋਈ ਸਿਆਸਤਦਾਨ ਬੋਲਦਾ ਨਹੀਂ ਹੁੰਦਾ ਸੀ ਜਿਹੜਾ ਆਮ ਆਦਮੀ ਪਾਰਟੀ ਵਾਲੇ ਆ, ਕਿ ਇਹਨਾਂ ਨੂੰ ਨਹੀਂ ਪਤਾ ਵੀ ਉੱਥੋਂ ਕੈਪਸੂਲ ਬਣਾ ਕੇ ਭੇਜਦੇ ਆ ਜਾਂ ਹੋਰ। ਤਾਂ ਕੀ ਜੇ ਕਰਮਜੀਤ ਅਨਮੋਲ ਗੱਲ ਤਾਂ ਅਗੇਤੀ ਕਰਦੇ ਆਪਾਂ ਵੀ ਜੇ ਜਿੱਤ ਗਿਆ ਫਿਰ ਇਹ ਗੱਲ ਕਰਿਆ ਕਰੂਗਾ, ਇਹ ਸਟੈਂਡ ਰੱਖਣਗੇ, ਜਾਂ ਫਿਰ ਬਾਕੀ ਪਾਰਟੀ ਵਾਲਿਆਂ ਵਰਗਾ ਵੀ ਚੁੱਪ ਹੀ ਭਲੀ ਆ ਬਹੁਤੇ ਥਾਵਾਂ ਦੇ ਉੱਤੇ। ਸਵਾਲ ਤਾਂ ਇਹ ਹੈ। ਦੂਜੇ ਪਾਸੇ ਇਹ ਚੁੱਪ ਭਲੀ ਦੀ ਥਾਂ ਤੇ ਨਵਜੋਤ ਸਿੰਘ ਸਿੱਧੂ ਹੋਰੇ ਆ, ਉਹ ਬੋਲਦੇ ਬਹੁਤ ਹੈ। ਉਹਨਾਂ ਨੇ ਹੁਣ 6 ਸਾਲਾਂ ਤੋਂ ਬਾਅਦ IPL ਦੀ ਜਿਹੜੀ ਕਮੈਂਟਰੀ ਹੈ ਉਹ ਕਰਨ ਦੀ ਗੱਲ ਆਖੀ ਹੈ। ਅੱਜ ਸਟਾਰ ਸਪੋਰਟਸ ਦਾ ਜਿਹੜਾ ਟਵਿੱਟਰ ਹੈਂਡਲ ਹੈ ਉਸ ਦੇ ਉੱਤੇ ਇੱਕ ਗੱਲ ਆਈ ਕਿ "Sardar of commentary is back IPL 2024", ਇਹੋ ਜਿਹੀ ਪੋਸਟ ਪਾਈ ਹੈ ਔਰ ਉਸ ਦੇ ਵਿੱਚੋਂ ਜਿਹੜਾ ਕੁਝ ਨਵਜੋਤ ਸਿੰਘ ਸਿੱਧੂ ਬਾਰੇ ਲਿਖਿਆ ਜਾਂ ਉਦੋਂ ਬਾਅਦ ਚਰਚਾ ਚੱਲ ਪਈ ਕਿ ਨਵਜੋਤ ਸਿੰਘ ਸਿੱਧੂ, ਕਿਉਂਕਿ ਇਹਨਾਂ ਦਾ ਐਕਸ ਹੈਂਡਲ ਜਿਹੜਾ ਪਹਿਲਾਂ ਟਵਿੱਟਰ ਸੀ, ਉਹ ਸ਼ੈਰੀ ਔਨ ਟੌਪ ਹੈ, ਉਹਦੇ ਤੇ ਉਹਨੂੰ ਹੈਸ਼ ਕਰਕੇ ਪਾਇਆ ਗਿਆ ਹੈ, ਟੈਗ ਕਰਕੇ। ਤਾਂ ਉਹ ਹੁਣ ਜਿਹੜਾ 22 ਤਰੀਕ ਤੋਂ IPL ਸ਼ੁਰੂ ਹੋ ਰਿਹਾ, ਉਹਦੀ ਕਮੈਂਟਰੀ ਕਰਦੇ ਨਜ਼ਰ ਆਉਣਗੇ ਤੇ ਜਿਹੜੀ ਦੇਸ਼ ਦੇ ਵਿੱਚ ਸਿਆਸੀ ਕਮੈਂਟਰੀ ਹੈ, ਉੱਥੇ ਵੀ ਉਹਨਾਂ ਦੀ ਲੋੜ ਹੈ। ਸ਼ਾਇਦ ਉਹ ਸਿਆਸਤ ਤੋਂ ਦੂਰ ਤਾਂ ਨਾ ਹੋਣ, ਪਰ ਇਹ ਹੈ ਕਿ ਪੰਜਾਬ ਦੀ ਸਿਆਸਤ ਤੋਂ ਦੂਰ ਜੇ ਇੱਕ ਵਾਰ ਜ਼ਰੂਰ ਹੋ ਜਾਣਗੇ, ਕਿਉਂਕਿ ਜਿਹੜੇ ਲੋਕ ਇੱਥੇ ਉਮੀਦਵਾਰ ਹੋਣਗੇ, ਜੇ ਤਾਂ ਉਹ ਕਾਂਗਰਸ ਦੇ ਨਾਲ ਆਮ ਆਦਮੀ ਪਾਰਟੀ ਦਾ ਅਲਾਇੰਸ ਜੇ ਹੋ ਜਾਂਦਾ, ਤਾਂ ਕੀ ਜਿਹੜੇ ਭਗਵੰਤ ਮਾਨ ਵਰਗਿਆਂ ਨੂੰ ਉਹ ਮਿੱਤਰ ਪਿਆਰਿਆ ਮਿੱਤਰ ਪਿਆਰਾ ਕਹਿ ਕੇ ਗੱਲਾਂ ਕਰਦੇ ਆ, ਉਹਨਾਂ ਦੇ ਹੱਕ ਦੇ ਵਿੱਚ ਆਖਣਗੇ ਕਿ ਸਾਡਾ ਸਾਂਝਾ ਅਲਾਇੰਸ ਹੈ, ਇਹਨਾਂ ਨੂੰ ਵੋਟ ਪਾਓ, ਜਾਂ ਫਿਰ ਰਾਜਾ ਵੜਿੰਗ, ਪ੍ਰਤਾਪ ਬਾਜਵਾ ਜਾਂ ਹੋਰ ਜਿਹੜੇ ਆਗੂ ਹੈ, ਉਹ ਕੀ ਉਹਨਾਂ ਦੇ ਹੱਕ 'ਚ ਬੋਲਣਗੇ? ਬੇਸ਼ੱਕ ਹਾਈ ਕਮਾਂਡ ਕਹੇ ਤਾਂ ਬੋਲਣਾ ਪੈ ਸਕਦਾ, ਪਰ ਜਿਹੜੇ ਬੰਦੇ ਉਹਨੂੰ ਪਾਰਟੀ ਤੋਂ ਕਢਾਉਣ ਦੇ ਵਾਸਤੇ ਸਰਗਰਮ ਸੀ ਨਵਜੋਤ ਸਿੰਘ ਸਿੱਧੂ, ਉਹਨਾਂ ਦੇ ਹੱਕ 'ਚ ਕਿਉਂ ਬੋਲਣਗੇ? ਤਾਂ ਕਰਕੇ ਇਹ ਹੈ, ਅਗਲੇ ਕਹਿੰਦੇ ਹੋਣਗੇ ਕਿ ਇੱਧਰੋਂ ਚਾਰ ਪੈਸੇ ਕਮਾਓ, ਨਾਲੇ ਸੀਜ਼ਨ, ਨਾਲੇ ਬਹਾਨਾ ਬਣਾਓ ਕਿ ਮੈਂ ਬਿਜ਼ੀ ਹਾਂ। ਇਹ ਹੋ ਸਕਦਾ ਕਿ ਪਾਰਟੀ ਉਹਨਾਂ ਦੀ ਸਟਾਰ ਕੰਪੇਨਰ 'ਚ ਡਿਊਟੀ ਲਾ ਕੇ ਰਾਓ ਸਾਹਿਬ ਹੋਰ ਪਾਸੇ ਭੇਜ ਦੇ, ਹੋਰਾਂ ਸਟੇਟਾਂ 'ਚ। ਇਹ ਹੋ ਸਕਦਾ, ਕਿਉਂਕਿ ਰਾਹੁਲ ਗਾਂਧੀ ਨਾਲ ਤੇ ਸੋਨੀਆ ਤੇ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ ਉਹਨਾਂ ਦੀ ਜਿਵੇਂ ਪਰਿਵਾਰਕ ਸਾਂਝ ਹੈ, ਉਹਦਾ ਕਰਕੇ ਹੋਰ ਡਿਊਟੀ ਤਾਂ ਲੱਗ ਸਕਦੀ ਹੈ, ਪਰ ਆਹ ਤਾਂ ਮੈਨੂੰ ਲੱਗਦਾ ਕਹਾਣੀ ਹੋਰ ਪਾਸੇ ਜਾਣ ਦੇ ਅਸਾਰ ਬਣਦੇ ਵੀ ਹੈ ਜੀ।
ਸਿੱਧੂ ਸਾਹਿਬ, ਜਿਵੇਂ ਮੈਂ ਇਹੀ ਕਹਿਣ ਲੱਗਿਆ ਸੀ, ਪਹਿਲਾਂ ਜਦੋਂ ਕਿਸੇ ਵੀ ਸਟੇਟ 'ਚ ਹੋਰ 'ਚ ਵੀ ਇਲੈਕਸ਼ਨਾਂ ਹੁੰਦੀਆਂ ਤਾਂ ਇਹ ਸਟਾਰ ਪ੍ਰਚਾਰਕ ਹੁੰਦੇ ਸੀ, ਕਿਤੇ ਇਹਨਾਂ ਨੂੰ ਉਹ ਸਟਾਰ ਨਾ ਯਾਦ ਆਉਣ ਲੱਗ ਗਿਆ ਹੋਵੇ, ਕਹਿੰਦੇ ਹੁਣ ਸਟਾਰ ਪ੍ਰਚਾਰਕ ਨਹੀਂ ਤਾਂ ਸਟਾਰ ਸਪੋਰਟਸ ਸਹੀ, ਸਟਾਰ ਤਾਂ ਆਪਣੇ ਨਾਂ ਨਾਲ ਲਾਈ ਲਵਾਂਗੇ।
ਬਿਲਕੁਲ ਬਿਲਕੁਲ, ਨਾਲੇ ਉਹਨਾਂ ਨੇ ਨਾ ਬਕਾਇਦਾ ਲਿਖਿਆ ਕਿ ਵਨ ਲਾਈਨਰ ਕਮੈਂਟੇਟਰ, ਕਿਉਂਕਿ ਇੱਕ ਸ਼ੇਰੋ ਸ਼ਾਇਰੀ ਦੇ ਵਿੱਚ ਇੱਕ ਲਾਈਨ ਦੇ ਵਿੱਚ ਇਹਨਾਂ ਦਾ ਸ਼ੇਅਰ ਵੀ ਹੁੰਦਾ ਨਾ। ਤਾਂ ਦੇਖੋ ਖੈਰ ਉਧਰ
ਕਿਤੇ ਉੱਥੇ ਕਈ ਵਾਰ ਜਿਵੇਂ ਕਹਿੰਦੇ ਆਦਤਾਂ ਨਹੀਂ ਜਾਂਦੀਆਂ ਹੁੰਦੀਆਂ, ਕਈ ਵਾਰ ਆਪਾਂ ਦੇਖਿਆ ਕੋਈ ਅਕਾਲੀ ਦਲ ਚੋਂ ਆਇਆ ਹੋਇਆ ਕਾਂਗਰਸ 'ਚ, ਉਹ ਬਾਅਦ 'ਚ ਸੁਖਬੀਰ ਸਿੰਘ ਬਾਦਲ ਕਹਿ ਕੇ ਨਾਅਰਾ ਲਾ ਦਿੰਦੇ ਸੀ। ਉੱਥੇ ਨਾ ਕਹੀ ਜਾਣੇ ਰਲੇ ਹੋਏ ਨੇ, ਆਪਸ 'ਚ ਮਿਲੇ ਹੋਏ ਨੇ, ਇਹਨਾਂ ਇਹਦੇ ਪਿੱਛੇ ਕੇਜਰੀਵਾਲ ਦਾ ਹੱਥ ਹੈ ਜਾਂ ਭਗਵੰਤ ਮਾਨ ਦਾ ਹੱਥ ਹੈ। ਮੈਨੂੰ ਲੱਗਦਾ ਕਮੈਂਟਰੀ 'ਚ ਨਾ ਇਹੋ ਜਿਹੀਆਂ ਗੱਲਾਂ ਨਿਕਲਣ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ ਜੀ, ਕੁਛ ਵੀ ਹੋ ਸਕਦਾ।
ਉਧਰ ਮਨੀਸ਼ ਸਿਸੋਦੀਆ ਦੀਆਂ ਮੁਸ਼ਕਲਾਂ ਹੋਰ ਵਧ ਗਈਆਂ ਜੀ।
ਮਨੀਸ਼ ਸਿਸੋਦੀਆ ਦੀਆਂ ਮੁਸ਼ਕਲਾਂ ਵੱਧ ਗਈਆਂ। ਅਰਵਿੰਦ ਕੇਜਰੀਵਾਲ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਗਈ। ਜਿਹੜਾ ਪਹਿਲਾ ਮਾਮਲਾ ਚੱਲੀ ਜਾਂਦਾ ਐਕਸਾਈਜ਼ ਵਾਲਾ, ਉੱਥੇ ਆਖਿਆ ਗਿਆ ਕਿ 6 ਅਪ੍ਰੈਲ ਤੱਕ ਤੋਂ ਬਾਅਦ ਇਹਦੀ ਸੁਣਵਾਈ ਹੋਊਗੀ, ਜਿਹੜਾ ਐਕਸਾਈਜ਼ ਵਾਲਾ ਮਾਮਲਾ। ਇਹਦੇ ਤੋਂ ਸਪਸ਼ਟ ਹੈ ਕਿ ਬੇਸ਼ੱਕ ਉਹਨਾਂ ਦੇ ਵਕੀਲਾਂ ਨੇ ਬਥੇਰੀਆਂ ਅੱਜ ਦਲੀਲਾਂ ਦਿੱਤੀਆਂ, ਪਰ ਸਿਸੋਦੀਆ ਹੋਰਾਂ ਨੂੰ 6 ਅਪ੍ਰੈਲ ਤੱਕ ਤਾਂ ਜੇਲ੍ਹ 'ਚ ਰਹਿਣਾ ਹੀ ਪਊਗਾ। ਗਾਹਾਂ ਫਿਰ ਜ਼ਮਾਨਤ ਹੋ ਜਾਏ, ਕਦੋਂ ਬਾਹਰ ਆ ਜਾਣ, ਇਹ ਨਹੀਂ ਕਿਹਾ ਜਾ ਸਕਦਾ। ਇਹ ਵੀ ਹੋ ਸਕਦਾ ਰਾਓ ਸਾਹਿਬ ਕਿ ਇੱਕ ਮਾਮਲਾ ਹੈ ਜਿਹੜਾ ਇਹ ਐਕਸਾਈਜ਼ ਵਾਲਾ ਹੈ, ਇਹਦੇ 'ਚੋਂ ਅੰਦਰ ਹੈ, ਤੇ ਜਿਹੜੇ ਦੀ ਕੱਲ੍ਹ ਆਪਾਂ ਗੱਲ ਕਰਦੇ ਸੀ ਜਲ ਬੋਰਡ ਵਾਲਾ ਮਾਮਲਾ, ਦਿੱਲੀ ਜਲ ਬੋਰਡ, ਤਾਂ ਉਹ ਹੋ ਸਕਦਾ ਉਹਦੇ 'ਚ ਇਹਨਾਂ ਦੀ ਸ਼ਮੂਲੀਅਤ ਜਾਂ ਇਹਨਾਂ ਦਾ ਨਾਂ ਵੀ ਆਏ, ਕਿਉਂਕਿ ਪਾਰਟੀ ਦੇ ਮੇਨ ਆਗੂਆਂ 'ਚੋਂ ਤਾਂ ਇਹੀ ਹੈ। ਸੰਜੇ ਸਿੰਘ ਦੇ ਬਾਰੇ ਆਖਿਆ ਜਾਂਦਾ ਕਿਉਂਕਿ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ ਸੀ ਰਾਜ ਸਭਾ ਦੇ ਵਿੱਚ, ਦੁਬਾਰਾ ਫਿਰ ਉਹਨਾਂ ਨੇ ਸਹੁੰ ਚੱਕਣੀ ਹੈ, ਰਿਪੀਟ ਚੱਲਦੀ ਹੈ, ਤਾਂ ਉਹ ਕਹਿੰਦੇ ਜੀ ਉਹਨਾਂ ਨੇ ਸਹੁੰ ਚੱਕਣੀ ਹੈ ਤਾਂ ਕਰਕੇ ਉਹਨਾਂ ਨੂੰ ਜਿਹੜੀ ਹੈ ਪੇਸ਼ੀ, ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ। ਹੁਣ ਦੇਖੋ ਅਗਾਂਹ ਕੀ ਹੁੰਦਾ, ਪਰ ਇੱਕ ਵਾਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਖਾਸ ਆਗੂ ਸੀ ਉਹ ਉਲਝੇ ਪਏ ਆ ਜਾਂ ਉਲਝਾ ਕੇ ਰੱਖਤੇ।
ਤੁਸੀਂ ਦਿੱਲੀ ਨੂੰ ਜਾਂਦੇ ਧੂੰਏਂ ਦੀ ਗੱਲ ਕੀਤੀ ਸੀ ਸਿੱਧੂ ਸਾਹਿਬ, ਇਹ ਤਾਂ ਧੂੰਆਂ ਉਦੋਂ ਹੁੰਦਾ ਅਕਤੂਬਰ ਨਵੰਬਰ 'ਚ, ਜਦੋਂ ਕਦੇ ਆਪਾਂ ਜੀਰੀ ਵੱਢ ਕੇ ਉਹ ਤੋਂ ਬਾਅਦ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਹਾਂ ਕਿਸਾਨ, ਉਦੋਂ ਇਲਜ਼ਾਮ ਆਪਣੇ ਤੇ ਹੀ ਆਉਂਦਾ, ਪੰਜਾਬ ਤੇ ਹੀ ਆਉਂਦਾ ਵੀ ਪੰਜਾਬ ਦਾ ਧੂੰਆਂ ਜਾਂਦਾ। ਪਰ ਹੁਣ ਵੀ ਦੁਨੀਆ ਦੇ ਜਿਹੜੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਨੇ ਉਹਨਾਂ ਦੀ ਸੂਚੀ 'ਚ ਦਿੱਲੀ ਦਾ ਨਾਮ ਵੀ ਆ ਗਿਆ ਤੇ ਹੋਰ ਵੀ ਕਈ ਨੇ ਜੀ। ਕਿਹੜੇ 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 ਨੇ ਜਿਹੜੇ ਲਿਸਟ ਤੁਹਾਡੇ ਕੋਲ ਆਈ ਹੈ?
100 ਸ਼ਹਿਰ ਹੈ ਜੀ ਜਿਨ੍ਹਾਂ ਦਾ ਜ਼ਿਕਰ ਚੱਲਦਾ ਕਿ ਦੁਨੀਆ ਦੇ ਸਭ ਤੋਂ ਵੱਧ ਪੋਲਿਊਟਡ ਸ਼ਹਿਰ ਨੇ, ਤੇ 99 ਏਸ਼ੀਆ ਦੇ ਆ। ਇਹ ਉਦੋਂ ਵੀ ਮੰਦਭਾਗੀ ਖਬਰ ਹੈ। ਤੇ ਇਦੋਂ ਮੰਦਭਾਗੀ ਖਬਰ ਇਹ ਹੈ ਕਿ ਇਹਨਾਂ 'ਚ ਜਿਹੜਾ ਸਭ ਤੋਂ ਵੱਧ ਪੋਲਿਊਟਡ ਸ਼ਹਿਰਾਂ ਵਾਲਾ ਅੰਕੜਾ ਹੈ ਦੁਨੀਆ ਦੇ ਸ਼ਹਿਰਾਂ ਦੇ ਵਿੱਚ, ਉਹਦੇ 'ਚੋਂ 85 ਭਾਰਤ ਦੇ ਹੈ। ਸਾਡੇ ਵਾਸਤੇ ਮਾਣ ਵਾਲੀ ਗੱਲ ਇਹ ਹੈ ਕਿ ਲਾਹੌਰ 5ਵੇਂ ਨੰਬਰ ਤੇ ਹੈ ਪੋਲਿਊਸ਼ਨ ਦੇ ਮਾਮਲੇ 'ਚ, ਦਿੱਲੀ 6ਵੇਂ ਤੇ ਹੈ। ਬੇਗੂਸਰਾਏ ਸਮੇਤ ਹੋਰ ਜਿਹੜੇ ਸ਼ਹਿਰ ਹੈ ਉੱਥੇ ਪੋਲਿਊਸ਼ਨ ਦਾ ਅੰਕੜਾ ਜਿਹੜਾ ਉਹ ਵੀ ਬਹੁਤ ਵੱਡਾ ਹੈ। ਪਰ ਕੁੱਲ ਮਿਲਾ ਕੇ ਫੇਰ ਗੱਲ ਉੱਥੇ ਆ ਜਾਂਦੀ ਹੈ ਕਿ ਹੁਣ ਸਾਰੀ ਜ਼ਿੰਮੇਵਾਰੀ ਪੰਜਾਬ ਸਿਰ ਤਾਂ ਨਹੀਂ ਪਾ ਦਿਓਗੇ। ਮੈਂ ਤਾਂ ਹੀ ਅੱਜ ਲਿਖੀ ਜਾਂਦਾ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ ਦੀਆਂ ਗੱਲਾਂ ਚੱਲਦੀਆਂ, ਤਾਂ ਕੀ ਇਹ ਪੋਲਿਊਸ਼ਨ ਹੈ ਜਿਹੜਾ ਮੋਦੀ ਕਰਕੇ ਹੋ ਗਿਆ, ਜਾਂ ਇਹ ਹੈ ਕਿ ਉਹਨਾਂ ਦੀ ਸਰਕਾਰ ਕੇਂਦਰ ਦੇ ਵਿੱਚ ਆ, ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੀ ਸਰਕਾਰ ਹੈ, ਕਿ ਇਹ ਦੋਵੇਂ ਜਣੇ ਜਾਂ ਦੋਵੇਂ ਆਗੂ ਜਾਂ ਦੋਵੇਂ ਸਰਕਾਰਾਂ ਜਾਂ ਦੋਵੇਂ ਪਾਰਟੀਆਂ ਮਿਲ ਕੇ ਉੱਥੇ ਪੋਲਿਊਸ਼ਨ ਘੱਟ ਕਰਨ ਦੇ ਸਮਰੱਥ ਨਹੀਂ ਸੀ ਜਾਂ ਨਹੀਂ ਕੀਤਾ? ਬਹੁਤ ਸਾਰੀਆਂ ਗੱਲਾਂ ਨੇ। ਇੱਕ ਤਾਂ ਇਹ ਹੈ ਕਿ ਸ਼ਹਿਰ ਵੱਡੇ ਹੈ, ਆਬਾਦੀ ਵੱਡੀ ਹੈ, ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਉਹ ਬਿਨਾਂ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਇੰਨਾ ਪੋਲਿਊਸ਼ਨ ਹੈ ਤਾਂ ਉਹ ਵਿਗੜਦਾ ਹੋਊਗਾ, ਤਾਂ ਵੀ ਇੱਕ ਵੱਡੀ ਸਮੱਸਿਆ। ਪਰ ਇਹ ਸਿਰਫ ਚਰਚਾ ਕਰਨ ਤੱਕ ਹੀ ਸੀਮਿਤ ਨਹੀਂ ਹੋਣਾ ਚਾਹੀਦਾ, ਇਹਦੇ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰਨ ਦੀ ਲੋੜ ਹੈ ਕਿ ਜੇ ਸਾਡੇ ਮੁਲਕ ਦੇ ਵਿੱਚ ਇਹੋ ਜਿਹਾ ਹਾਲ ਹੋ ਗਿਆ, ਸਾਡੀ ਦੁਨੀਆ ਦੇ ਵਿੱਚ ਇਹੋ ਜਿਹਾ ਹਾਲ ਹੋ ਗਿਆ, ਤਾਂ ਗੱਲ ਕਿੱਥੋਂ ਲੈ ਕੇ ਕਿੱਧਰ ਤੱਕ ਜਾਊਗੀ। ਅੰਕੜੇ ਦੱਸਦੇ ਆ ਕਿ 2023 ਦੀ ਜਿਹੜੀ ਇਹ ਲਿਸਟ ਹੈ ਇਹਦੇ 'ਚ ਬੜਾ ਕੁਝ ਸਾਹਮਣੇ ਆਇਆ। ਮੈਂ 85 ਕਿਹਾ ਸੀ, 83 ਸ਼ਹਿਰ ਭਾਰਤ ਦੇ ਆ। ਤੇ ਇਹਨਾਂ ਸ਼ਹਿਰਾਂ ਦਾ ਵਿੱਚ ਜਿਹੜਾ ਹੈ ਨਾ, ਜਿਹੜਾ ਮਾਪਦੰਡ ਰੱਖਿਆ ਕਿ ਏਅਰ ਕੁਆਲਿਟੀ ਇੰਡੈਕਸ ਇਹ ਹੋਣਾ ਚਾਹੀਦਾ, ਉਹਦੇ ਤੋਂ 10 ਗੁਣਾ ਵੱਧ ਜਿਹੜਾ ਹੈਗਾ ਇਹ ਸ਼ਹਿਰ ਹੈ ਜਿੱਥੇ ਜਿੱਥੇ ਪੋਲਿਊਸ਼ਨ ਹੈ ਬਾਕੀਆਂ ਦੇ ਨਾਲੋਂ ਵੱਧ ਹੈ, ਸਾਫ਼ ਸੁਥਰੀ ਹਵਾ ਦੀ ਥਾਂ ਤੇ ਵਿਗੜਿਆ ਹੋਇਆ ਸਿਸਟਮ ਹੈ। ਬਿਹਾਰ ਦਾ ਸ਼ਹਿਰ ਹੈ ਬੇਗੂਸਰਾਏ, ਉਹ ਪਿਛਲੇ ਸਾਲ ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਗਿਣਿਆ ਗਿਆ। ਇੱਥੇ PM 2.5 ਸੀ ਤੇ ਜਿਹੜੀ WHO ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ 23 ਗੁਣਾ ਵੱਧ ਹੈ। ਸੋ ਇਹ 2.5 ਦੇ ਮੁਕਾਬਲੇ 118.9 ਹੈ। ਸੋਚੋ ਗੱਲ ਕਿੱਥੋਂ ਤੱਕ ਜਾਂਦੀ ਹੈ। ਸੋ ਇਹਦੇ ਨਾਲ ਹੀ ਇਹ ਹੈ ਕਿ ਪੂਰੇ ਭਾਰਤ ਦੇ ਵਿੱਚ 1.3 ਅਰਬ ਲੋਕ ਰਹਿੰਦੇ ਆ ਤੇ ਇਹਦੇ ਚੋਂ 96% ਆਬਾਦੀ ਹੈ ਜਿਹੜੀ ਉਹ 7 ਗੁਣਾ ਵੱਧ ਪ੍ਰਭਾਵਿਤ ਹਵਾ ਜਿਹੜੀ ਉਹਦੇ 'ਚ ਰਹਿੰਦੀ ਹੈ, ਜਿੱਥੇ ਸਾਫ਼ ਸੁਥਰੀ ਹਵਾ ਉਹਨਾਂ ਨੂੰ ਮੁਹੱਈਆ ਨਹੀਂ ਹੁੰਦੀ। ਸੋ ਫਿਰ ਸਿਹਤ ਤੁਹਾਡੀ ਸਹੀ ਕਿਵੇਂ ਹੋਊਗੀ? ਤੇ ਇਹਦਾ ਅੰਦਾਜ਼ੇ ਲਾਉਣੇ ਔਖੇ ਨਹੀਂ। ਦੁਨੀਆ ਦਾ ਪੰਜਵਾਂ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਤੇ ਦੇਸ਼ ਰਵਾਂਡਾ ਹੈ, ਉਹ 15ਵੇਂ ਸਥਾਨ ਦੇ ਉੱਤੇ ਸੀਗਾ। ਰੈਂਕਿੰਗ ਦੇ ਵਿੱਚ 7 ਅਫਰੀਕੀ ਦੇਸ਼ ਵੀ ਸ਼ਾਮਲ ਰਹੇ ਨੇ। ਭਾਰਤ ਪਹਿਲਾਂ, ਬੰਗਲਾਦੇਸ਼, ਪਾਕਿਸਤਾਨ, ਭਾਰਤ ਤੇ ਤਜਾਕਿਸਤਾਨ, ਇਹਨਾਂ ਦਾ ਨਾਮ ਵੀ ਇਹਦੇ ਵਿੱਚ ਆਉਂਦਾ। ਪਰ ਸਾਡੇ ਦੇਸ਼ ਦੀ ਆਬਾਦੀ ਵੱਧ ਹੈ, ਏਰੀਆ ਵੱਧ ਹੈ, ਤਾਂ ਕਰਕੇ ਜਿਹੜਾ ਅੰਕੜਾ ਉਹ ਸਾਡੇ ਵਾਲੇ ਪਾਸੇ ਨੂੰ ਵੱਧ ਆਇਆ ਹੈ। ਨਮੋਸ਼ੀ ਵਾਲੀ ਗੱਲ ਹੋ ਸਕਦਾ ਇਹਨੂੰ ਵੀ ਕੋਈ ਨਾ ਕੋਈ ਕਹਿ ਦੇ ਕਿ ਪਿਛਲੇ 70 ਸਾਲਾਂ 'ਚ ਦੇਖਿਆ ਸੀ, ਕਦੇ ਨਹੀਂ ਨਾ ਹੋਇਆ, ਸਾਡੇ ਹੁੰਦਿਆਂ ਹੋਇਆ।
ਕਈ ਵਾਰ ਮੈਰਿਟ ਦੇ ਹਿਸਾਬ ਨਾਲ ਦੇਖਣ ਲੱਗ ਜਾਂਦੇ ਨੇ ਜੀ ਲੋਕ। ਉਧਰ ਕੈਨੇਡਾ ਸਰਕਾਰ ਨੇ ਓਪਨ ਵਰਕ ਪਰਮਿਟ ਦੇਣ ਦੇ ਨਿਯਮ ਕੁਝ ਤਬਦੀਲ ਕੀਤੇ ਨੇ ਤੇ ਲਾਗੂ ਵੀ 19 ਮਾਰਚ ਤੋਂ ਜਾਣੀ ਅੱਜ ਤੋਂ ਹੋ ਰਹੇ ਨੇ ਜੀ।
ਜੀ ਬਿਲਕੁਲ ਰਾਓ ਸਾਹਿਬ, ਇਹ ਕਾਫੀ ਵੱਡੀ ਸਮੱਸਿਆ ਹੈ ਜਿਹੜੀ ਆਈ ਆ, ਕਿਉਂਕਿ ਕੈਨੇਡਾ ਦੇ ਵੱਲੋਂ ਜਿਹੜਾ ਇਹ ਰੂਲ ਹੈ ਅੱਜ ਜਿਹਦੀ ਆਖਰੀ ਡੇਟ ਸੀ, ਕਾਨੂੰਨ ਤਾਂ ਪਹਿਲਾਂ ਦਾ। ਇਹਦੇ 'ਚ ਕੀ ਸੀ ਕਿ ਜਿਹੜੇ ਅੰਡਰ ਗ੍ਰੈਜੂਏਟ ਇੰਟਰਨੈਸ਼ਨਲ ਸਟੂਡੈਂਟ ਇੱਥੋਂ ਜਾਂਦੇ ਆ, ਗ੍ਰੈਜੂਏਸ਼ਨ ਕਰਨ ਦੇ ਵਾਸਤੇ ਜਾਂਦੇ ਆ, ਪਲੱਸ 2 ਤੋਂ ਬਾਅਦ ਜਾਂਦੇ ਆ, ਤਾਂ ਪਲੱਸ 2 ਵਾਲਾ ਬਿਨਾਂ ਸ਼ੱਕ ਉਹ ਕੋਈ ਨਾ ਕੋਈ ਕੋਰਸ ਲਊਗਾ ਜਾਂ ਡਿਗਰੀ ਲਊਗਾ, ਜਿਹੜੀ ਡਿਗਰੀ ਉਹ ਬੈਚਲਰ ਹੋਊਗੀ ਬਿਨਾਂ ਸ਼ੱਕ। ਤਾਂ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਤਾਂ ਪਲੱਸ 2 ਕਰਕੇ ਜਵਾਕ ਚੜ੍ਹ ਗਿਆ, ਜੇ ਕੁੜੀ ਹੈ ਤਾਂ ਉਹਦਾ ਵਿਆਹ ਮੁੰਡੇ ਨਾਲ ਹੋ ਗਿਆ, ਜੇ ਮੁੰਡਾ ਤਾਂ ਕੁੜੀ ਨਾਲ ਵਿਆਹ ਹੋ ਗਿਆ। ਮੋਸਟਲੀ ਤਾਂ ਇਹ ਹੁੰਦਾ ਸੀ ਕਿ ਮੁੰਡੇ ਦੇ ਬੈਂਡ ਘੱਟ ਹੁੰਦੇ ਸੀ, ਕੁੜੀ ਬੈਂਡਾਂ ਵਾਲੀ ਲੱਭ ਕੇ ਵਿਆਹ ਕਰ ਦਿੰਦੇ ਸੀ ਤੇ ਬਾਹਰ ਚੱਲ ਜਾਂਦੇ ਸੀ। ਕੁੜੀ ਉੱਥੇ ਬੁਲਾ ਲੈਂਦੀ ਸੀ, ਬੇਸ਼ੱਕ ਰੌਲੇ ਵੀ ਪੈਂਦੇ ਰਹੇ, ਬਹੁਤ ਸਾਰੀਆਂ ਕਹਾਣੀਆਂ ਜੁੜਦੀਆਂ ਰਹੀਆਂ। ਹੁਣ ਉਹਦੇ 'ਚ ਬਦਲਾਅ ਹੋ ਗਿਆ ਕਿ ਅੱਜ 19 ਮਾਰਚ ਤੱਕ ਜਿਹੜੇ ਓਪਨ ਵਰਕ ਪਰਮਿਟ ਸੀਗੇ ਉਹਨਾਂ ਦੀ ਫਾਈਲ ਜਿਹੜੀਆਂ ਤਾਂ ਲੱਗ ਗਈਆਂ ਲੱਗ ਗਈਆਂ, ਹੁਣ ਇਹ ਸਪਾਊਸ ਵੀਜ਼ੇ ਦੇ ਵਾਸਤੇ ਓਪਨ ਵਰਕ ਪਰਮਿਟ ਦੀ ਫਾਈਲ ਨਹੀਂ ਲੱਗਣੀ। ਤਾਂ ਇਹਦੇ ਤੋਂ ਇੱਕ ਗੱਲ ਹੋਰ ਕਲੀਅਰ ਹੈ ਕਿ ਜੇ ਸਟੂਡੈਂਟ ਉੱਥੇ ਗਿਆ ਹੋਇਆ, ਉਹ ਬੈਚਲਰ ਡਿਗਰੀ ਕਰ ਰਿਹਾ, ਤਾਂ ਫਿਰ ਇੱਥੋਂ ਉਹਦਾ ਜਿਹੜਾ ਪਤੀ ਜਾਂ ਪਤਨੀ ਹੈ, ਜਿਹੜਾ ਵੀ ਸਪਾਊਸ ਹੈ ਉਹਦਾ, ਉਹ ਨਹੀਂ ਜਾ ਸਕੂਗਾ, ਕਿਉਂਕਿ ਗਵਰਨਮੈਂਟ ਨੇ ਕਹਿਣਾ ਕਿ ਉੱਥੇ ਕਰੂਗਾ ਕੀ ਵਿਹਲਾ ਇਹ। ਮਿਲਣ ਮੁਲਣ ਤਾਂ ਜਾਣ ਦਾ ਤਾਂ ਚਲੋ ਆਪਾਂ ਬਹਾਨਾ ਬਣਾ ਸਕਦੇ ਹਾਂ, ਉਹ ਗਿਣਤੀ ਦੇ ਵੀਜ਼ੇ ਮਿਲਣਗੇ। ਤਾਂ ਕਰਕੇ ਇਹ ਜਿਹੜੇ ਇੱਥੇ ਵਿਆਹਾਂ ਵਾਲੀ ਗੱਲ ਹੈ, ਜਿਹੜੇ ਹੁਣ ਵੀ ਰਿਸ਼ਤੇ ਤੈਅ ਹੋਏ ਹੋਣਗੇ ਉਹ ਟੁੱਟਣ ਦੇ ਅਸਾਰ ਬਣ ਸਕਦੇ ਆ, ਜਾਂ ਜਿਹੜੇ ਹੋਏ ਵੇ ਆ ਉੱਥੇ ਬਹੁਤਿਆਂ ਨੂੰ ਸਮਝਣ ਦੀ ਤਾਂ ਲੋੜ ਇਹ ਹੈ ਕਿ ਕਾਨੂੰਨ ਬਣ ਗਿਆ ਤੇ ਕਈ ਵਾਰੀ ਆਪਸੀ ਦੂਰੀਆਂ ਵੀ ਵੱਧ ਜਾਂਦੀਆਂ ਇਹੋ ਜਿਹੇ ਮਾਮਲਿਆਂ ਨੂੰ ਲੈ ਕੇ। ਰਿਸ਼ਤੇ ਕੁਛ ਕੁ ਤਾਂ ਹੁੰਦੇ ਇਹੋ ਜਿਹੇ ਆ ਕਿ ਸਿਰਫ PR ਦੇ ਵਾਸਤੇ ਹੀ ਕੀਤੇ ਆ, ਤੇ ਗਰਜਾਂ ਵਾਲੇ ਰਿਸ਼ਤੇ ਚੱਲਦੇ ਤਾਂ ਬਹੁਤੀ ਦੇਰ ਹੁੰਦੇ ਨਹੀਂ। ਹੁਣ ਇਹ ਕਰਤਾ ਉਹਨਾਂ ਨੇ ਕਿ ਜਿਹੜਾ ਹਾਇਰ ਐਜੂਕੇਸ਼ਨ ਹੈ ਉਹਦੇ 'ਚ ਜਿਵੇਂ ਮਾਸਟਰ ਕਰਨੀ ਹੈ ਜਾਂ ਰਿਸਰਚ ਸਕਾਲਰ ਵਗੈਰਾ, ਉਹਨਾਂ ਦੇ ਜਿਹੜੇ ਸਪਾਊਸ ਆ ਉਹਨਾਂ ਨੂੰ ਹੀ ਓਪਨ ਵਰਕ ਪਰਮਿਟ ਮਿਲੂਗਾ, ਤੇ ਜਿਹੜੇ ਅੰਡਰ ਗ੍ਰੈਜੂਏਟ ਇੰਜੀਨੀਅਰਿੰਗ ਕਰਨਗੇ ਜਾਂ ਫਿਰ ਨਰਸਿੰਗ ਪ੍ਰੋਗਰਾਮ ਦੇ ਅਧੀਨ ਹੈ, ਉਹਨਾਂ ਦੇ ਬਾਰੇ ਇਹ ਵਿਚਾਰਿਆ ਜਾ ਸਕਦਾ ਹੈ। ਤਾਂ ਦੂਜੀ ਗੱਲ ਇੱਕ ਹੋਰ ਹੈ ਕਿ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਹੈ ਤੇ ਇੰਪਾਇਰਡ ਹੈ, ਉਹਨਾਂ ਦਾ ਕੋਈ ਖਤਰਾ ਨਹੀਂ। ਤੇ ਜੇ ਫਿਰ ਵੀ ਕਿਤੇ ਲੋੜ ਹੋਵੇ, ਐਵੇਂ ਜਿਹੜੇ ਖਾਮਖਾ ਏਜੰਟ ਆ ਉਹਨਾਂ ਦੇ ਚੱਕਰ 'ਚ ਪੈਣ ਦੀ ਬਜਾਏ ਕਿਸੇ ਥੋੜ੍ਹੇ ਜਿਹੇ ਪੜ੍ਹੇ ਲਿਖੇ ਦੀ ਸਲਾਹ ਲੈ ਕੇ cic.gc.ca ਇਹ ਵੈਬਸਾਈਟ ਆ, cic.gc.ca ਇਹ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਵੈਬਸਾਈਟ ਹੈ, ਉੱਥੋਂ ਇਹ ਜਾਣਕਾਰੀ ਲਈ ਜਾ ਸਕਦੀ ਹੈ, ਕਿਉਂਕਿ ਸਟੂਡੈਂਟਸ ਦੇ ਮਾਮਲੇ ਦੇ ਉੱਤੇ ਇਹ ਬਹੁਤ ਵੱਡੀ ਗੱਲ ਹੈ ਮਾਪਿਆਂ ਦੇ ਵਾਸਤੇ, ਕਿਉਂਕਿ ਬਥੇਰੇ ਬੱਚੇ ਆ ਸਾਡੇ ਪਲੱਸ 2 ਇੱਥੋਂ ਕਰਕੇ ਜਾਣ ਨੂੰ ਤਿਆਰ ਹੈ, ਰਿਸ਼ਤੇ ਹੋਣ ਨੂੰ ਤਿਆਰ ਹੈ, ਜਾਂ ਫਿਰ ਰਿਸ਼ਤੇ ਹੋ ਗਏ ਨੇ, ਵੀਜ਼ੇ ਉਡੀਕਦੇ ਆ, ਤੇ ਜੇ ਅੱਜ ਤੱਕ ਵੀਜ਼ਾ ਅਪਲਾਈ ਨਹੀਂ ਹੋਇਆ ਤਾਂ ਸਮਝ ਲਓ ਫਿਰ ਹੁਣ ਅੱਗੇ ਪੋਸਟ ਗ੍ਰੈਜੂਏਟ ਵਾਸਤੇ ਤਾਂ ਵੀਜ਼ਾ ਹੈਗਾ, ਅੰਡਰ ਗ੍ਰੈਜੂਏਟ ਜਿਹੜੇ ਡਿਗਰੀਆਂ ਕਰਨੀਆਂ, ਸੌਰੀ ਬੈਚਲਰ ਕਰਨੀਆਂ ਜਿਹੜੀਆਂ, ਉਹਨਾਂ ਦੇ ਵਾਸਤੇ ਸਮੱਸਿਆਵਾਂ ਆਉਣਗੀਆਂ।
ਸਿੱਧੂ ਸਾਹਿਬ, ਇਹਦੇ ਪਿੱਛੇ ਇਹ ਵੀ ਕਾਰਨ ਹੋ ਸਕਦਾ ਜਿਹੜੇ ਬੱਚੇ ਸਟੂਡੈਂਟ ਹੁੰਦੇ ਨੇ, ਵੀਜ਼ੇ ਤੇ ਜਾਂਦੇ ਨੇ, ਜਾਣੀ ਪਲੱਸ 2 ਕਰਕੇ ਜਾਂਦੇ ਨੇ, ਉਹ ਓਨੇ ਮੈਚੁਰ ਨਹੀਂ ਹੁੰਦੇ, ਕੁਛ ਤਾਂ ਇਹ ਰਿਸ਼ਤੇ ਵੀ ਪਹਿਲਾਂ ਹੋ ਜਾਂਦੇ ਨੇ, ਓਨੇ ਉਹਨਾਂ ਕੋਲ ਜਾਣੀ ਇਹ ਲਾ ਲਓ ਵੀ ਸਮਝ ਨਹੀਂ ਹੁੰਦੀ, ਰਿਸ਼ਤੇ ਟੁੱਟਣ ਤੇ ਵੀ ਆ ਜਾਂਦੇ ਨੇ। ਤੇ ਕੁਛ ਮੈਨੂੰ ਲੱਗਦਾ ਇਹਦੇ ਪਿੱਛੇ ਇਹ ਹੋਊਗਾ ਕਿ ਗਿਣਤੀ ਘਟਾਉਣ ਦੇ ਚੱਕਰ 'ਚ ਵੀ ਹੋਊਗੀ ਸਰਕਾਰ, ਜਿਵੇਂ ਉੱਥੇ ਜਾ ਕੇ ਉੱਥੇ ਭੀੜ ਹੋ ਗਈ, ਹੁਣ ਲੋਕ ਰੌਲਾ ਪਾਉਂਦੇ ਨੇ, ਉੱਧਰਲੇ ਵੀ ਕਹਿੰਦੇ ਨੇ ਵੀ ਜ਼ਿਆਦਾ ਆਈ ਜਾਂਦੇ ਨੇ, ਇਹ ਦੋਨੇ ਕਾਰਨ ਹੋ ਸਕਦੇ ਨੇ ਇਹਦੇ ਪਿੱਛੇ।
ਬਿਲਕੁਲ, ਅੱਜ ਮੈਂ ਰੇਡੀਓ ਤੇ ਗੱਲ ਕਰ ਰਿਹਾ ਸੀ ਤਾਂ ਉਹਨਾਂ ਨੇ ਰਿਸ਼ਤਿਆਂ ਦੀ ਗੱਲ ਕਰਕੇ ਨਾ ਇੱਕ ਖਬਰ ਦੇ ਉੱਤੇ ਤਾਂ ਸ਼ੀਨਾ ਸਾਹਿਬ ਨੇ ਕਿਹਾ ਕਿ ਜੀ ਪਿਛਲੇ 5-4 ਸਾਲਾਂ 'ਚ ਵਿਆਹਾਂ ਦੇ ਵਿੱਚ ਨਾ ਕਾਫੀ ਕੁਝ ਹੋ ਗਿਆ ਸਾਡੇ ਰਿਸ਼ਤਿਆਂ 'ਚ, ਕਿਉਂਕਿ ਟਾਈਮ ਖਤਮ ਹੋਣ ਲੱਗਿਆ ਸੀਗਾ, ਗੱਲ ਸਮੇਟਣੀ ਸੀਗੀ ਉਧਰੋਂ ਪ੍ਰੋਗਰਾਮ ਦੀ, ਪਰ ਉੱਥੇ ਰਿਸ਼ਤਿਆਂ ਦੇ ਵਿੱਚ ਹੁਣ ਤਲਖੀਆਂ ਥੋੜ੍ਹੋਂ ਆਈਆਂ, ਸਾਡੇ ਜਵਾਕਾਂ ਕਰਕੇ ਥੋੜ੍ਹੋਂ ਆਈਆਂ, ਜਿਹੜੇ ਅਸੀਂ ਹਮੇਸ਼ਾ ਹੀ ਇਹ ਹੈ ਕਿ ਬੱਚਿਆਂ ਦੀਆਂ ਗਲਤੀਆਂ ਮੰਨਦਿਆਂ ਹੋਣਗੀਆਂ, ਪਰ ਸਵਾਰਥ ਤਾਂ ਸਾਰਿਆਂ ਦਾ ਹੀ ਹੈ।
ਹਾਂਜੀ।
ਤੁਸੀਂ ਇਹ ਦੇਖੋ ਕਿ ਅੱਜ ਤੋਂ 25 ਸਾਲ ਪਹਿਲਾਂ ਦੇ ਜੇ ਅੰਕੜੇ ਚੱਕੀਏ, ਮਾਮੇ ਭੂਆ ਦੀਆਂ ਕੁੜੀਆਂ ਨਾਲ ਜਗਰਾਉਂ ਵਾਲੇ ਪੈਲਸਾਂ 'ਚ ਵਿਆਹ ਕਰਾ ਕੇ ਜਾਣ ਵਾਲੇ ਕੌਣ ਸੀ? ਤਾਂ ਜੇ ਜਾਂ ਫਿਰ ਆਪਾਂ ਗੱਲ ਕਰੀਏ ਆ ਕੁਛ ਕੁ ਹੋਰ ਥਾਵਾਂ ਨੇ, ਮੋਗਾ ਸਾਈਡ, ਇੱਥੇ ਬੜੇ ਇਹੋ ਜਿਹੇ ਰਿਸ਼ਤੇ ਹੁੰਦੇ ਰਹੇ। 60-60 ਸਾਲ ਦੇ ਬਜ਼ੁਰਗਾਂ ਦੇ ਨਾਲ 18-18 ਸਾਲ ਦੀਆਂ ਕੁੜੀਆਂ ਨਰੜੀਆਂ ਗਈਆਂ, ਵਿਆਹੀਆਂ ਨਹੀਂ, ਨਰੜੀਆਂ ਗਈਆਂ ਬਾਹਰ ਭੇਜਣ ਦੇ ਚੱਕਰ 'ਚ। ਉਹਦੇ ਕਾਰਨ ਕੀ ਸੀਗੇ ਕਿ ਅਸੀਂ ਬਾਹਰ ਜਾਈਏ, ਇੱਧਰੋਂ ਮਾਪਿਆਂ ਦੀਆਂ ਮਜਬੂਰੀਆਂ ਸੀ, ਪਿਛਲਿਆਂ ਨੂੰ ਝਾਕ ਹੁੰਦੀ ਆ ਕਿ ਕੁੜੀ ਗਈ ਤਾਂ ਸਾਡਾ ਰਾਹ ਹੋਊਗਾ, ਕਿਉਂਕਿ ਸਵਾਰਥ ਤਾਂ ਕਿਤੇ ਨਾ ਕਿਤੇ ਰਿਹਾ। ਤੇ ਸਵਾਰਥ ਉਹ ਲੋਕਾਂ ਉਹਨਾਂ ਦਾ ਵੀ ਸੀਗਾ ਜਿਹੜਾ 60 ਸਾਲ ਦਾ ਵਿਆਹ ਕਰਾਉਣਾ ਹੁੰਦਾ ਹੈਗਾ, ਉਹਨਾਂ ਨੂੰ ਵੀ ਪਤਾ ਵੀ ਕੱਚੀ ਗੈਲ ਹੈ ਸਾਡੇ ਵਾਸਤੇ। ਉਹਦੇ ਬਥੇਰੇ ਕਾਰਨ ਹੈ, ਸਾਰੇ ਸਮਝਣ ਦੀ ਲੋੜ ਹੈ। ਜਾਂ ਰਿਸ਼ਤੇਦਾਰੀਆਂ ਦੇ ਤਹਿਤ ਜੇ ਵਿਆਹ ਹੋਇਆ, ਦੇਖੋ ਕੋਈ ਊਂ ਰਿਸ਼ਤਾ ਹੋ ਗਿਆ ਵੱਖਰੀ ਗੱਲ ਹੈ, ਪਰ ਜਦੋਂ ਆਪਦੇ ਨੇੜਲੇ ਰਿਸ਼ਤਿਆਂ 'ਚ ਵਿਆਹ ਹੋਏ, ਜਿਨ੍ਹਾਂ ਦਾ ਭਾਂਡਾ ਕੈਨੇਡਾ ਸਰਕਾਰ ਨੇ ਬਕਾਇਦਾ ਭੰਨਿਆ ਸੀ, ਇੱਥੇ ਇੱਕ ਮੈਰਿਜ ਪੈਲਸ ਆ, ਕਹਿੰਦੇ ਇੱਕੋ ਜਿਹੇ ਵਿਆਹ ਹੁੰਦੇ ਆ, ਕਿਉਂਕਿ ਉਦੋਂ ਬਰਾਤੀ ਵੀ ਉਹੋ ਜਿਹੇ ਹੁੰਦੇ, ਏਜੰਟ ਵਗੈਰਾ ਸਾਰਾ ਕੁਝ ਇਕੱਠਾ ਹੀ ਕਰ ਦਿੰਦੇ ਸੀ ਕਿ ਕੋਈ ਨਾ ਭਾਈ ਸੈੱਟ ਹੀ ਦੇ ਦਿਆਂਗੇ ਤੁਹਾਨੂੰ। ਤਾਂ ਉਹ ਗੱਲਾਂ ਜਿਹੜੀਆਂ ਬੇਸ਼ੱਕ ਹੁਣ ਇਹ ਜਦੋਂ ਸਟੂਡੈਂਟ ਜਾਣ ਲੱਗ ਗਏ ਸੀ, ਮਾਮੇ ਭੂਆ ਦੀਆਂ ਕੁੜੀਆਂ ਨਾਲੋਂ ਵਿਆਹ ਹੋਣ ਤੋਂ ਹਟ ਗਏ ਸੀ, ਬੇਸ਼ੱਕ ਹੋਰ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ, ਆਪਾਂ ਉਹਨਾਂ ਤੋਂ ਇਨਕਾਰ ਨਹੀਂ ਕਰਦੇ। ਸਾਡੇ ਬੱਚੇ ਆ, ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ ਜਦੋਂ ਉੱਥੇ ਜਾਂਦੇ ਆ, ਗਲਤੀਆਂ ਬਥੇਰੀਆਂ ਕਰਦੇ ਆ, ਕਿਉਂਕਿ ਅੱਗੇ ਕੈਨੇਡਾ ਜਾਣ ਵਾਲਾ ਇੱਕ ਸੀ, ਉੱਥੇ ਸਲਾਹਾਂ ਦੇਣ ਵਾਲੇ 15 ਹੁੰਦੇ ਸੀ, ਵੱਧ ਵੀ ਹੁੰਦੇ ਸੀ। ਹੁਣ ਇਹ ਹੈ ਕਿ 5 ਜਹਾਜ਼ ਜਾਂਦੇ ਸੀਗੇ ਨਿੱਤ ਵਾਂਗੂ, ਤਾਂ ਜੇ ਆਪਾਂ ਮੋਟਾ ਜਿਹਾ ਅੰਦਾਜ਼ਾ ਮੰਨੀਏ ਤਾਂ 600-700 ਸਟੂਡੈਂਟ ਹੈ ਜਿਹੜਾ ਨਿੱਤ ਉੱਥੇ ਜਾ ਕੇ ਉਤਰਦਾ।
ਹਾਂਜੀ
ਫਿਰ ਉੱਥੇ ਜਿਹੜੇ ਸਾਡੇ ਸੱਜਣ ਬੈਠੇ ਨੇ ਨਾ, ਉਹ ਗਿਣਤੀ ਦੇ ਆ ਜਿਹੜੇ ਸਟੂਡੈਂਟਸ ਨੂੰ ਵੀ ਬੰਦਾ ਸਮਝਦੇ ਆ। ਨਹੀਂ ਤਾਂ ਉਹਨਾਂ ਨੂੰ ਐਂ ਲੱਗਦਾ ਕਿ ਸਾਡੇ ਜਵਾਕਾਂ ਦਾ ਕੰਮ ਆ, ਖੋਹਣ ਆ ਗਏ। ਜਾਂ ਜਿਹੜੇ ਬਜ਼ੁਰਗ ਉੱਥੇ ਗਏ ਹੁੰਦੇ ਸੀ, ਬੇਸ਼ੱਕ ਉਹ ਵਰਕ ਪਰਮਿਟ ਤੇ ਨਹੀਂ ਵੀ, ਅੱਗੇ ਉਹ ਉੱਥੇ ਕੰਮ ਕਰਦੇ ਹੁੰਦੇ ਸੀਗੇ। ਤਾਂ ਹੁਣ ਜਿੱਥੇ ਕਿਤੇ ਹੱਟੀ ਕੱਟੀ ਲੇਬਰ ਮਿਲੂਗੀ ਕਿਸੇ ਨੂੰ, ਸਿਹਤਮੰਦ ਮਜ਼ਦੂਰ ਮਿਲਣਗੇ, ਤਾਂ ਫਿਰ ਉਹਨਾਂ ਨੇ ਉਹਨਾਂ ਨੂੰ ਹੱਥ ਪਾਉਣਾ, ਉਹਨਾਂ ਨੂੰ ਉੱਥੇ ਕੰਮ ਮਿਲਦਾ ਸੀ। ਤਾਂ ਕਰਕੇ ਕੈਨੇਡਾ ਦੇ ਵਿੱਚ ਮੈਂ ਖੁਦ ਦੇਖਿਆ, ਚਾਹੇ ਉਹ ਸਰੀ ਹੋਵੇ, ਚਾਹੇ ਬਰੈਂਪਟਨ ਹੋਵੇ ਜਾਂ ਕਿਤੇ ਹੋਰ ਹੈ, ਉੱਥੇ ਬੱਚਿਆਂ ਦਾ ਇੱਕ ਨੈਟਵਰਕ ਆਪਣਾ ਬਣ ਜਾਂਦਾ। ਜਿਹੜੇ ਉੱਥੋਂ ਵਾਲੇ PR ਲੋਕ ਹੈ, ਉਹਨਾਂ ਦੇ ਨਾਲ ਉਹਨਾਂ ਦਾ ਇੱਕ ਗੈਪ ਰਿਹਾ। ਵਿਰਲੇ ਆ ਜਿਹੜਿਆਂ ਨੂੰ ਉੱਥੋਂ ਵਾਲੇ ਲੋਕ ਗੱਲ ਲਾਉਂਦੇ ਆ। ਤੇ ਇਹ ਵੀ ਗੱਲ ਹੈ ਕਿ ਸਾਰੇ ਸਟੂਡੈਂਟ ਸਾਡੇ ਬੜੇ ਸਿਆਣੇ ਵੀ ਨਹੀਂ, ਫੁਕਰਾਪੰਥੀ ਵੀ ਕਰਦੇ ਆ, ਪੱਖ ਉਹ ਵੀ ਹੈ। ਸੋ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਇਸ ਵਿਸ਼ੇ ਤੇ ਹੋਣੀਆਂ ਚਾਹੀਦੀਆਂ, ਪਰ ਸਾਨੂੰ ਦਿਲ ਖੋਲ੍ਹ ਕੇ ਕਬੂਲ ਕਰਨੀਆਂ ਚਾਹੀਦੀਆਂ ਕਿ ਕਿੱਥੇ ਕੌਣ ਕਿੰਨਾ ਗਲਤ ਹੈ।
ਸਿੱਧੂ ਸਾਹਿਬ, ਇਹਦੇ ਪਿੱਛੇ ਇਹ ਵੀ ਕਾਰਨ ਹੈ ਨਾ ਜਿਹੜਾ ਹੁਣ ਆਪਾਂ ਨੂੰ ਇਹ ਲੱਗਦਾ ਵੀ ਹੁਣ ਰੌਲਾ ਪੈ ਗਿਆ, ਹੁਣ ਇਹਦੇ ਪਿੱਛੇ ਸੋਸ਼ਲ ਮੀਡੀਆ ਦਾ ਰੋਲ ਬਹੁਤ ਜ਼ਿਆਦਾ ਲੱਗਦਾ ਮੈਨੂੰ। ਉਦੋਂ ਤਾਂ ਜੇ ਕੋਈ ਇਹੋ ਜਿਹਾ ਕੇਸ ਹੁੰਦਾ ਸੀ, ਪਹਿਲਾਂ ਬੰਦਾ ਇੱਧਰ ਆਉਂਦਾ, ਇੱਧਰ ਆ ਕੇ ਕੋਈ ਜਾਂ ਇੱਧਰੋਂ ਕੋਈ ਕੇਸ ਵਗੈਰਾ ਚੱਲਦਾ, ਉਹ ਅਖਬਾਰ 'ਚ ਕੋਈ ਪੜ੍ਹਦਾ ਕੋਈ ਨਾ ਪੜ੍ਹਦਾ। ਹੁਣ ਤਾਂ ਸ਼ਾਮ ਤੱਕ ਹੀ ਗਾਹ ਪੈ ਜਾਂਦਾ, ਜੇ ਕੋਈ ਇੱਕ ਲਾੜੇ ਨੇ ਜਾਂ ਕਿਸੇ ਕੁੜੀ ਨੇ ਕਿਸੇ ਨਾਲ ਕੋਈ ਕਰਤਾ, ਸੋਸ਼ਲ ਮੀਡੀਆ ਤੇ ਘੁੰਮ ਜਾਂਦਾ, ਇਹ ਲੱਗਦਾ ਵੀ ਪਤਾ ਨਹੀਂ ਸਾਰੇ ਕੈਨੇਡਾ 'ਚ ਆਹੀ ਕੁਝ ਹੋ ਰਿਹਾ। ਇਹਦੇ ਪਿੱਛੇ ਇਹ ਵੀ ਕਾਰਨ ਲੱਗਦਾ ਜੀ।
ਸਹੀ ਹੈ ਬਿਲਕੁਲ। ਅੱਗੇ ਇਹ ਹੁੰਦਾ ਸੀ ਨਾ ਕਿ ਤੁਹਾਡੇ ਭਵਾਨੀਗੜ੍ਹ ਕੋਈ ਘਟਨਾ ਵਾਪਰ ਗਈ, ਤੁਹਾਨੂੰ ਸੰਗਰੂਰ ਬੈਠਿਆਂ ਨੂੰ ਪਤਾ ਨਹੀਂ ਸੀ। ਹੁਣ ਸਾਨੂੰ ਬਰੈਂਪਟਨ, ਸਰੀ, ਕੈਲਗਰੀ, ਇਹ ਚਾਰ ਪੰਜ ਜਿਹੜੇ ਮੇਨ ਸ਼ਹਿਰ ਆ ਜਿੱਥੇ ਸਾਡੀ ਕਮਿਊਨਿਟੀ ਬੈਠੀ ਹੈ, ਉੱਥੇ ਕੋਈ ਵੀ ਖਬਰ ਆਵੇ ਨਾ, ਸਭ ਤੋਂ ਪਹਿਲਾਂ ਧਿਆਨ ਜਾਂਦਾ। ਦੂਜਾ ਕਾਰਨ ਇਹ ਵੀ ਹੈ ਕਿ ਐਕਸੀਡੈਂਟ ਪਹਿਲਾਂ ਵੀ ਹੁੰਦੇ ਸੀ, ਮੌਤਾਂ ਪਹਿਲਾਂ ਵੀ ਹੁੰਦੀਆਂ ਸੀ, ਉਦੋਂ ਘੱਟ ਹੁੰਦੀਆਂ ਸੀ, ਖਬਰਾਂ ਵੀ ਇੱਧਰ ਰਿਪੋਰਟ ਘੱਟ ਹੁੰਦੀਆਂ ਸੀ, ਕਿਉਂਕਿ ਮੀਡੀਆ ਨੇ ਵੀ ਤਾਂ ਉਹੀ ਚੀਜ਼ ਪਰੋਸਣੀ ਆ ਨਾ ਜਿਹੜੀ ਲੋਕਾਂ ਦੇ ਇੰਟਰਸਟ ਦੀ ਹੈ। ਜੇ ਹੁਣ ਉੱਥੇ ਹੁਣ ਜਿਵੇਂ ਸਰਦੀ ਗਰਮੀ ਸ਼ੁਰੂ ਹੋ ਗਈ, ਸਾਡੇ ਕੋਲ ਜਿਹੜਾ ਮੌਤਾਂ ਦਾ ਅੰਕੜਾ ਉਹ ਝੀਲਾਂ 'ਚ ਨਹਾਉਣ ਵਾਲਿਆਂ ਦਾ ਆਉਂਦਾ ਹੈ, ਅੱਜ ਕੱਲ੍ਹ ਸੜਕ ਪਾਰ ਕਰਦਿਆਂ ਦਾ ਆਉਂਦਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਰੋਡ ਸੇਫਟੀ ਅਸੀਂ ਅਪਣਾਉਂਦੇ ਨਹੀਂ।
ਹਾਂਜੀ,
ਤਾਂ ਇੱਕ ਖਬਰ ਹੈ ਜਿਹੜੀ ਇਹ ਉਵੇਂ ਹੀ ਸਾਨੂੰ ਧਿਆਨ ਖਿੱਚਦੀ ਹੈ ਜਿਵੇਂ ਸਰਹੱਦ ਤੇ ਗਏ ਕਿਸੇ ਫੌਜੀ ਦੀ ਮੌਤ ਹੁੰਦੀ ਹੈ ਤਾਂ ਸਾਨੂੰ ਹਰੇਕ ਨੂੰ ਚਿੰਤਾ ਹੁੰਦੀ ਹੈ, ਕਿਉਂਕਿ ਜੇ ਸਾਡਾ ਕੋਈ ਆਪਦਾ ਫੌਜੀ ਨਹੀਂ ਤਾਂ ਨੇੜਲਾ ਹੁੰਦਾ, ਕੋਈ ਮਾਮੇ ਦਾ ਪੁੱਤ, ਕੋਈ ਭੂਆ ਦਾ ਪੁੱਤ, ਕੋਈ ਹੋਰ ਰਿਸ਼ਤੇਦਾਰ। ਤਾਂ ਇਵੇਂ ਹੀ ਜਦੋਂ ਕੈਨੇਡਾ ਤੋਂ ਕੋਈ ਖਬਰ ਆਉਂਦੀ ਹੈ, ਮੰਦਭਾਗੀ ਆਉਂਦੀ ਹੈ, ਉਦੋਂ ਸਾਡਾ ਧਿਆਨ ਖਿੱਚਿਆ ਹੀ ਜਾਂਦਾ ਮਤਲਬ ਲਈ।
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ।
ਬਹੁਤ ਮਿਹਰਬਾਨੀ ਰਾਓ ਸਾਹਿਬ, ਧੰਨਵਾਦ, ਸਤਿ ਸ੍ਰੀ ਅਕਾਲ ਜੀ।